ਬਾਰੇ ਕਿ ਜਿਹੜੇ ਜਨ ਪਰਮੇਸ਼ਰ ਦੇ ਉੱਪਰ ਵਿਸ਼ਵਾਸ ਨਾਲ ਚੱਲਦੇ ਆ ਤਾਂ ਪਰਮੇਸ਼ਰ ਉਹਨਾਂ ਦੇ ਵਿਸ਼ਵਾਸ ਨੂੰ ਕਦੇ ਵੀ ਡੋਲਣ ਨਹੀਂ ਦਿੰਦਾ। ਪਿਛਲੀ ਵਾਰੀ ਆਪਾਂ ਦਾਨੀਏਲ ਨਬੀ ਦੇ ਬਾਰੇ ਦੇਖਿਆ ਸੀ। ਦਾਨੀਏਲ ਨਬੀ ਨੇ ਜਦੋਂ ਪਰਮੇਸ਼ਰ ਦੇ ਉੱਪਰ, ਯਹੋਵਾ ਪਰਮੇਸ਼ਰ ਦੇ ਉੱਪਰ ਵਿਸ਼ਵਾਸ ਕੀਤਾ, ਉਹਨੇ ਆਪਣੀ ਜਿਹੜੀ ਦੁੱਖ ਦੀ ਹਾਲਤ ਵਿੱਚ ਵੀ ਜਾਂ ਇੱਕ ਸਰਕਾਰ ਦੀ, ਰੋਮੀ ਸਰਕਾਰ ਦੇ ਅੰਦਰ ਉਹਨਾਂ ਦੇ ਵਧੇਪਣੇ ਦੇ ਵਿੱਚ ਵੀ ਉਹਨੇ ਪ੍ਰਾਰਥਨਾ ਕਰਨੀ ਨਹੀਂ ਛੱਡੀ। ਜਦੋਂ ਉਹ ਇੱਕ ਵੱਡੀ ਵੱਡੀ ਵਿਪਤਾ ਆਈ ਤਾਂ ਰਾਜੇ ਨੇ ਕਿਹਾ ਸੀ, ਇੱਕ ਸ਼ਾਹੀ ਵਿਧੀ ਬਣਾਤੀ ਵੀ ਜਿਹੜਾ ਸਾਡੇ ਦੇਵਤਿਆਂ ਬਗੈਰ ਦੂਜੇ ਆਪਣੇ ਦੇਵਤੇ ਦੀ ਪ੍ਰਾਰਥਨਾ ਕਰੇਗਾ ਉਹਨੂੰ ਸ਼ੇਰੇ ਦੇ ਘੁਰਨੇ ਵਿੱਚ ਸੁੱਟਿਆ ਜਾਏਗਾ। ਇਹ ਕੌਣ ਸੀ? ਇੱਕ ਯਹੂਦੀ ਆਦਮੀ ਸੀ। ਇਹਦੇ ਨਾਲ ਹੀ ਇਹਦੇ ਤਿੰਨ ਦੋਸਤ ਹੋਰ ਸੀ। ਇੱਕ ਦਾਨੀਏਲ ਸੀ। ਜਦੋਂ ਰੋਮੀ ਸਰ ਨੇ, ਕਸਦੀਆਂ ਨੇ ਯਹੂਦਾ ਦੇ ਸ਼ਹਿਰ ਤੇ ਹਮਲਾ ਕੀਤਾ, ਉਹਨੇ ਜਿਹੜੇ ਚੁਣਵੇਂ ਨੌਜਵਾਨ ਸੀ ਉਹ ਯਹੂਦਾ ਚੋਂ ਲੈ ਕੇ ਕਸਦੀਆਂ ਦੇਸ਼ ਵਿੱਚ ਲੈ ਕੇ ਆ ਕੇ ਸਾਡੇ ਜਿਹੜੇ ਰਾਜ ਦੇ ਵਿੱਚ ਇਹ ਪਹਿਰੇਦਾਰ ਬਣ ਕੇ ਕੰਮ ਕਰਨਗੇ, ਕਿਉਂਕਿ ਉਹਨਾਂ ਕੋਲੇ ਉੱਚੇ ਲੰਮੇ ਪੜ੍ਹੇ ਲਿਖੇ ਔਰ ਉਸ ਜਗ੍ਹਾ ਦਰਬਾਰ ਦੇ ਵਿੱਚ ਡਿਊਟੀ ਦੇਣ ਵਾਲੇ ਬੰਦੇ ਨਹੀਂ ਸੀ। ਉਹਨੇ ਆਪਣੇ ਖੁਸਨ ਸਰਦਾਰ ਨੂੰ ਕਿਹਾ ਵੀ ਇਸ ਦੇਸ਼ ਦੇ ਵਿੱਚੋਂ ਜਿਹੜੇ ਚੁਣਵੇਂ ਨੌਜਵਾਨ ਆ, ਪੜ੍ਹੇ ਲਿਖੇ ਆ, ਜਿਹੜੇ ਦੇਖਣ ਵਿੱਚ ਸੋਹਣੇ ਨੇ, ਪੜ੍ਹੇ ਲਿਖੇ ਨੇ ਔਰ ਨੌਜਵਾਨ ਤਕੜੇ ਉੱਚੇ ਲੰਮੇ ਆ, ਉਹਨਾਂ ਨੂੰ ਬੰਧੂ ਬਣਾ ਕੇ ਲੈ ਕੇ ਆਓ ਤਾਂ ਕਿ ਉਹ ਆਪਣੇ ਰਾਜ ਦੇ ਵਿੱਚ ਖੜੇ ਹੋ ਕੇ ਸਾਡੇ ਨੌਕਰੀ ਕਰਨ। ਉਹਨਾਂ ਨੇ ਦਾਨੀਏਲ ਲੈ ਕੇ ਆਂਦਾ। ਜਦੋਂ ਦਾਨੀਏਲ ਦੇਖਿਆ, ਦਾਨੀਏਲ ਜਿਹੜਾ ਸੀ ਉਹ ਯਹੋਵਾ ਪਰਮੇਸ਼ਰ ਨੂੰ ਮੰਨਣ ਵਾਲਾ ਨਬੀ ਸੀ ਔਰ ਉਹ ਸੁਪਨਿਆਂ ਦੇ ਭੇਦ ਦੱਸਣ ਵਾਲਾ ਆਦਮੀ ਸੀ। ਜਦੋਂ ਰਾਜੇ ਦੀ ਜ਼ਿੰਦਗੀ ਦੇ ਵਿੱਚ ਉਹਨੇ ਕੰਮ ਕੀਤਾ ਤਾਂ ਰਾਜੇ ਨੇ ਕੀ ਕੀਤਾ? ਦਾਨੀਏਲ ਨੂੰ ਪਹਿਲੇ ਦਰਜੇ ਦਾ ਰਾਜਾ ਬਣਾਤਾ। ਹਾਲੇਲੂਇਆ। ਜਦੋਂ ਰਾਜਾ ਬਣਾਤਾ, ਨਾਲ ਹੀ ਦਾਨੀਏਲ ਨੇ ਕਿਹਾ ਮੇਰੇ ਤਿੰਨ ਦੋਸਤ ਹੋਰ ਵੀ ਆ, ਉਹਨਾਂ ਨੂੰ ਵੀ ਆਪਣੇ ਰਾਜ ਵਿੱਚ ਅਹੁਦਾ ਦਿਓ। ਤਾਂ ਉਹਦੇ ਨਾਲ ਤਿੰਨ ਦੋਸਤ ਸੀਗੇ, ਸਦਰਕ, ਮੇਸ਼ਕ ਤੇ ਅਬਦਨਗੋ। ਅੱਜ ਸਦਰਕ, ਮੇਸ਼ਕ ਤੇ ਅਬਦਨਗੋ ਬਾਰੇ ਦੇਖਦੇ ਹਾਂ, ਉਹਨਾਂ ਦੇ ਵਿਸ਼ਵਾਸ ਬਾਰੇ, ਉਹਨਾਂ ਦੇ ਆਪਣੇ ਯਹੋਵਾ ਦੇ ਉੱਪਰ ਦ੍ਰਿੜ ਇਰਾਦੇ ਵਾਸਤੇ। ਜਿਸ ਤਰ੍ਹਾਂ ਦਾ ਦਾਨੀਏਲ ਨੂੰ ਸ਼ੇਰਾਂ ਦੇ ਘੁਰਨੇ ਵਿੱਚੋਂ ਯਹੋਵਾ ਪਰਮੇਸ਼ਰ ਆਪਣਾ ਦੂਤ ਭੇਜ ਕੇ ਬਚਾਇਆ, ਉਸੇ ਤਰੀਕੇ ਨਾਲ ਹੀ ਇਹਨਾਂ ਦੀ ਜ਼ਿੰਦਗੀ ਵਿੱਚ ਵੀ ਇਹਨਾਂ ਨੂੰ ਵੀ ਬਲਦੀ ਅੱਗ ਦੀ ਭੱਠੀ ਵਿੱਚੋਂ ਯਹੋਵਾ ਦੂਤ ਬਚਾਉਂਦਾ। ਆਓ ਜਰਾ ਦੇਖਾਂਗੇ ਦਾਨੀਏਲ ਤਿੰਨ ਦਾ ਪਹਿਲਾ ਅਧਿਆਇ ਪੜਾਂਗੇ।
ਦਾਨੀਏਲ ਨਬੀ ਦੀ ਕਿਤਾਬ ਉਹਦਾ ਤਿੰਨ ਅਧਿਆਇ ਪਹਿਲਾ ਵਚਨ।
ਨਬੂਕਦਨੱਸਰ ਰਾਜੇ ਨੇ
ਨਬੂਕਦਨੱਸਰ ਰਾਜੇ ਨੇ
ਇੱਕ ਸੋਨੇ ਦੀ ਮੂਰਤ ਬਣਵਾਈ,
ਇੱਕ ਸੋਨੇ ਦੀ ਮੂਰਤ ਬਣਵਾਈ,
ਜਿਹਦੀ ਉਚਾਈ ਸੱਠ ਹੱਥ
ਜਿਹਦੀ ਉਚਾਈ ਸੱਠ ਹੱਥ
ਤੇ ਚੌੜਾਈ ਛੇ ਹੱਥ ਸੀ।
ਤੇ ਚੌੜਾਈ ਛੇ ਹੱਥ ਸੀ।
ਉਹ ਉਹਨੂੰ ਦੂਰਾ ਦੇ ਮੈਦਾਨ ਬਾਬਲ ਦੇ ਸੂਬੇ ਵਿੱਚ
ਉਹਨੂੰ ਦੁਰਾ ਦੇ ਮੈਦਾਨ ਬਾਬਲ ਦੇ ਸੂਬੇ ਵਿੱਚ ਖੜਾ ਕੀਤਾ।
ਖੜਾ ਕੀਤਾ। ਤਦ ਨਬੂ ਨਬੂਕਦਨੱਸਰ ਰਾਜਾ ਨੇ
ਤਦ ਨਬੂਕਦਨੱਸਰ ਰਾਜਾ ਨੇ ਲੋਕਾਂ ਨੂੰ ਘੱਲਿਆ ਸ਼ਹਿਜ਼ਾਦਿਆਂ, ਦੀਵਾਨਾਂ, ਸਰਦਾਰਾਂ, ਨਿਆਂਕਾਰਾਂ, ਭੰਡਾਰੀਆਂ, ਸਲਾਹਕਾਰਾਂ, ਕਪਤਾਨਾਂ
ਲੋਕਾਂ ਨੂੰ ਘੱਲਿਆ ਕਿ ਸ਼ਹਿਜ਼ਾਦਿਆਂ, ਦੀਵਾਨਾਂ, ਸਰਦਾਰਾਂ, ਨਿਆਂਕਾਰਾਂ, ਭੰਡਾਰਿਆਂ, ਸਲਾਹਕਾਰਾਂ, ਕਪਤਾਨਾਂ ਤੇ ਸੂਬਿਆਂ ਦੇ ਸਭਨਾਂ ਹਾਕਮਾਂ ਨੂੰ ਇਕੱਠਾ ਕਰਨ,
ਤੇ ਸੂਬੇ ਦੇ ਸਾਰੇ ਹਾਕਮਾਂ ਨੂੰ ਇਕੱਠਾ ਕਰਨ, ਤਾਂ ਜੋ ਉਹ
ਤਾਂ ਜੋ ਉਹ ਉਸ ਮੂਰਤ ਨੂੰ ਪਵਿੱਤਰ ਕਰਕੇ
ਉਸ ਮੂਰਤ ਨੂੰ ਪਵਿੱਤਰ ਕਰਕੇ ਥਾਪਣ ਜਿਹੜੀ
ਥਾਪਣ ਜਿਹੜੀ ਨਬੂਕਦਨੱਸਰ ਨੇ ਖੜੀ ਕੀਤੀ ਸੀ।
ਨਬੂਕਦਨੱਸਰ ਰਾਜਾ ਨੇ ਖੜੀ ਕੀਤੀ ਸੀ।
ਤਾਂ ਸ਼ਹਿਜ਼ਾਦੇ, ਦੀਵਾਨ, ਸਰਦਾਰ,
ਤਾਂ ਸ਼ਹਿਜ਼ਾਦੇ, ਦੀਵਾਨ, ਸਰਦਾਰ, ਨਿਆਂਕਾਰ, ਭੰਡਾਰੀ, ਸਲਾਹਕਾਰ,
ਨਿਆਂਕਾਰ, ਭੰਡਾਰੀ, ਸਲਾਹਕਾਰ, ਕਪਤਾਨ ਤੇ ਸੂਬਿਆਂ ਦੇ ਸਾਰੇ ਹਾਕਮ
ਕਪਤਾਨ ਤੇ ਸੂਬਿਆਂ ਦੇ ਸਾਰੇ ਹਾਕਮ ਉਸ ਮੂਰਤ ਦੀ ਚੱਠ ਲਈ ਜਿਹੜੀ
ਉਸ ਮੂਰਤ ਦੀ ਚੱਠ ਲਈ ਜਿਹੜੀ ਨਬੂਕਦਨੱਸਰ ਨੇ ਖੜੀ ਕੀਤੀ
ਜਿਹੜੀ ਨਬੂਕਦਨੱਸਰ ਨੇ ਖੜੀ ਕੀਤੀ ਸੀ ਇਕੱਠੇ ਹੋਏ।
ਇਕੱਠੇ ਹੋਏ। ਉਹ ਉਸ ਮੂਰਤ ਦੇ ਅੱਗੇ ਜਿਹੜੀ ਨਬੂਕਦਨੱਸਰ ਨੇ ਖੜੀ ਕੀਤੀ ਸੀ
ਉਹ ਉਸ ਮੂਰਤ ਦੇ ਅੱਗੇ ਜਿਹੜੀ ਨਬੂਕਦਨੱਸਰ ਨੇ ਖੜੀ ਕੀਤੀ ਸੀ ਖਲੋ ਗਏ।
ਖਲੋ ਗਏ। ਤਦ ਇੱਕ ਢੰਡੋਰੀਏ ਨੇ ਉੱਚੀ ਹਾਕ
ਤਦ ਇੱਕ ਢੰਡੋਰੀਏ ਨੇ ਉੱਚੀ ਹਾਕ ਦੇ ਕੇ
ਹਾਕ ਦੇ ਕੇ ਪੁਕਾਰਿਆ ਕਿ ਹੇ ਲੋਕੋ, ਹੇ ਕੌਮੋ,
ਪੁਕਾਰਿਆ ਹੇ ਲੋਕੋ, ਹੇ ਕੌਮੋ,
ਹੇ ਭਾਖਿਓ, ਤੁਹਾਨੂੰ ਇਹ ਹੁਕਮ ਹੈ ਭਈ
ਹੇ ਭਾਖਿਓ, ਤੁਹਾਨੂੰ ਇਹ ਹੁਕਮ ਹੈ ਭਈ
ਜਿਸ ਜਿਸ ਵੇਲੇ ਤੁਰੀ ਬੰਸਰੀ,
ਜਿਸ ਵੇਲੇ ਤੁਰੀ ਬਾਂਸਰੀ, ਤਾਉਸ ਸਰੰਗੀ,
ਤਾਉਸ ਸਰੰਗੀ, ਬਰਬਤ ਬੀਨ ਤੇ ਹਰ ਤਰ੍ਹਾਂ ਦੇ ਬਾਜਿਆਂ ਦੀ ਆਵਾਜ਼ ਸੁਣੋ,
ਬਬਰਤ ਬੀਨ ਤੇ ਹਰ ਤਰ੍ਹਾਂ ਦੇ ਵਾਜਿਆਂ ਦੀ ਆਵਾਜ਼ ਸੁਣੋ,
ਤਦ ਉਸ ਸੋਨੇ ਦੀ ਮੂਰਤ ਦੇ ਅੱਗੇ
ਤਦ ਉਸ ਸੋਨੇ ਦੀ ਮੂਰਤ ਦੇ ਅੱਗੇ
ਜਿਸ ਨੂੰ ਨਬੂਕਦਨੱਸਰ ਰਾਜਾ ਨੇ ਖੜਾ ਕੀਤਾ ਹੈ
ਜਿਸ ਨੂੰ ਰਾਜਾ ਨੇ ਖੜਾ ਕੀਤਾ ਹੈ, ਡਿੱਗ ਕੇ ਮੱਥਾ ਟੇਕੇ,
ਡਿੱਗ ਕੇ ਮੱਥਾ ਟੇਕੋ, ਅਤੇ ਜਿਹੜਾ ਕੋਈ ਡਿੱਗ ਕੇ ਮੱਥਾ ਨਾ ਟੇਕੇ ਉਸੇ ਘੜੀ ਅੱਗ ਦੀ ਬਲਦੀ ਹੋਈ ਭੱਠੀ ਵਿੱਚ
ਜਿਹੜਾ ਕੋਈ ਡਿੱਗ ਕੇ ਮੱਥਾ ਨਾ ਟੇਕੇ ਉਸੇ ਲਈ ਅੱਗ ਦੀ ਬਲਦੀ ਹੋਈ ਭੱਠੀ ਵਿੱਚ ਸੁੱਟਿਆ ਜਾਵੇਗਾ।
ਸੁੱਟਿਆ ਜਾਵੇਗਾ। ਇਸ ਲਈ ਜਿਸ ਵੇਲੇ ਸਭਨਾਂ ਲੋਕਾਂ ਨੇ ਤੁਰੀ ਬੰਸਰੀ,
ਇਸ ਲਈ ਜਿਸ ਵੇਲੇ ਸਾਰੇ ਲੋਕਾਂ ਨੇ ਤੁਰੀ ਬਾਂਸਰੀ,
ਤਾਉਸ ਸਰੰਗੀ, ਬਰਬਤ ਅਤੇ ਹਰ ਪ੍ਰਕਾਰ ਦੇ ਬਾਜਿਆਂ ਦੀ ਆਵਾਜ਼ ਸੁਣੀ, ਤਾਂ ਸਾਰੇ ਲੋਕਾਂ, ਕੌਮਾਂ ਤੇ ਭਾਖਿਆਂ ਨੇ ਡਿੱਗ ਕੇ
ਹਾਂਜੀ, ਹਰ ਪ੍ਰਕਾਰ ਦੇ ਵਾਜਿਆਂ ਦੀ ਆਵਾਜ਼ ਸੁਣੀ, ਸਾਰੇ ਲੋਕਾਂ ਕੌਮਾਂ ਦੇ ਭਾਖਿਆਂ ਨੇ ਡਿੱਗ ਕੇ
ਉਸ ਦੀ ਮੂਰਤ ਦੇ ਅੱਗੇ ਜਿਹੜੀ ਨਬੂਕਦਨੱਸਰ ਰਾਜਾ ਨੇ ਖੜੀ ਕੀਤੀ ਸੀ ਮੱਥਾ ਟੇਕਿਆ।
ਉਸਨੇ ਖੜੀ ਕੀਤੀ ਸੀ, ਮੱਥਾ ਟੇਕਿਆ।
ਉਸ ਉਪਰੰਤ ਉਸ ਵੇਲੇ ਕਈ ਕਸਦੀਆਂ ਨੇ ਨੇੜੇ ਆ ਕੇ ਯਹੂਦੀਆਂ ਉੱਤੇ ਦੋਸ਼ ਲਾਇਆ।
ਯਹੂਦੀਆਂ ਉੱਤੇ ਦੋਸ਼ ਲਾਇਆ।
ਉਹਨਾਂ ਨੇ ਨਬੂਕਦਨੱਸਰ ਰਾਜਾ ਨੂੰ ਆਖਿਆ ਕਿ ਹੇ ਮਹਾਰਾਜ, ਸਦੀ ਤਾਈਂ ਜਿਉਂਦੇ ਰਹੋ।
ਰਾਜਾ ਨੂੰ ਆਖਿਆ ਹੇ ਮਹਾਰਾਜ, ਸਦਾ ਤਾਈਂ ਜਿਉਂਦੇ ਰਹੋ।
ਹੇ ਮਹਾਰਾਜ, ਤੁਸਾਂ ਇੱਕ ਆਗਿਆ ਦਿੱਤੀ ਸੀ ਭਈ ਹਰ ਇੱਕ ਆਦਮੀ ਜੋ ਤੁਰੀ, ਬੰਸਰੀ, ਤੌਸ, ਸਰੰਗੀ, ਬਰਬਤ, ਬੀਨ ਅਤੇ ਹਰ ਪ੍ਰਕਾਰ ਦੇ ਵਾਜਿਆਂ ਦੀ ਆਵਾਜ਼ ਸੁਣੇ ਤਾਂ ਡਿੱਗ ਕੇ ਸੋਨੇ ਦੀ ਮੂਰਤ ਨੂੰ ਮੱਥਾ ਟੇਕੇ, ਤੇ ਜੇ ਕੋਈ ਡਿੱਗ ਕੇ ਮੱਥਾ ਨਾ ਟੇਕੇ, ਉਹ ਅੱਗ ਦੀ ਬਲਦੀ ਹੋਈ ਭੱਠੀ ਵਿੱਚ ਸੁੱਟਿਆ ਜਾਵੇਗਾ।
ਹੇ ਮਹਾਰਾਜ, ਹਾਂਜੀ, ਆਵਾਜ਼ ਸੁਣੇ ਮੱਥਾ ਟੇਕੇ। ਜੇ ਕੋਈ ਮੱਥਾ ਨਾ ਟੇਕੇ, ਅੱਗ ਦੀ ਬਲਦੀ ਭੱਠੀ ਸੁੱਟਿਆ ਜਾਏਗਾ।
ਹੁਣ hallelujah, hallelujah, Hallelujah.
Hallelujah, hallelujah, hallelujah. ਇਹ ਤਿੰਨ ਪਰਮੇਸ਼ਰ ਦੇ ਨਬੀ ਨੇ, ਸਦਰਕ, ਮੇਸ਼ਕ ਤੇ ਅਬੇਦਨਗੋ, ਜਿਨ੍ਹਾਂ ਨੂੰ ਜਿਹੜਾ ਰਾਜਾ ਸੀਗਾ, ਕਾਸੀਆਂ ਦਾ ਰਾਜਾ ਸੀ ਨਬੂਕਦਨੱਸਰ, ਉਹ ਬੰਦੀ ਬਣਾ ਕੇ ਆਪਣੇ ਰਾਜ ਦੇ ਵਿੱਚ ਲੈ ਆਏ। ਔਰ ਜਿੱਦਾਂ ਦਾਨੀਏਲ ਨੇ ਉਹਦੇ ਸੁਪਨੇ ਦਾ ਅਰਥ ਦੱਸਿਆ ਸੀ ਕਿ ਜਿਹੜਾ ਇੱਕ ਸੋਨੇ ਦਾ ਸੋਨੇ ਦੀ ਮੂਰਤ ਹੋਊਗੀ, ਸੋਨੇ ਦਾ ਸਿਰ ਹੋਊਗਾ, ਜਿਹੜੇ ਸਾਰੇ ਕੌਮਾਂ ਤੇ ਰਾਜ ਕਰੇਗਾ। ਤਾਂ ਉਹ ਰਾਜੇ ਨੇ ਕੀ ਕੀਤਾ, ਇੱਕ ਉਹ ਸੋਨੇ ਦੀ ਮੂਰਤ ਬਣਾ ਲਈ ਸੱਠ ਹੱਥ ਉੱਚੀ, ਮਤਲਬ ਜੇ ਆਪਾਂ ਇੱਕ ਹੱਥ ਦੇਖੀਏ ਤਾਂ ਅੱਧਾ ਮੀਟਰ ਦੇ ਕਰੀਬ ਬਣਦਾ, ਤਾਂ ਤਕਰੀਬਨ ਉਚਾਈ ਦੇਖੀਏ ਤਾਂ ਸੱਠ ਹੱਥ ਸਤਾਈ ਮੀਟਰ ਉੱਚਾ ਔਰ ਤਕਰੀਬਨ ਤਿੰਨ ਮੀਟਰ ਚੌੜਾ। ਏਦਾਂ ਉਹਨੇ ਸੋਨੇ ਦੀ ਮੂਰਤ ਬਣਾਈ ਔਰ ਨਾਲ ਹੀ ਉਹਨੇ ਪੂਰੇ ਜਿਹੜੇ ਸਰਦਾਰ ਸੀ, ਜਿੱਦਾਂ ਸ਼ਾਹੀ ਵਿਧੀ ਬਣਾਈ, ਉਹਨੇ ਸਾਰੇ ਨੌਕਰ ਇਕੱਠੇ ਕੀਤੇ ਵੀ ਜਿਹੜਾ ਇਸ ਮੂਰਤ ਦੇ ਅੱਗੇ ਜਦੋਂ ਸਾਰੇ ਤਰ੍ਹਾਂ ਦੇ ਆਵਾਜ਼ਾਂ ਦੀ ਆਵਾਜ਼ ਸੁਣੂਗੀ, ਜਿੰਨੇ ਲੋਕ ਮੇਰੇ ਰਾਜ ਦੇ ਵਿੱਚ ਆ ਸਾਰੇ ਉਸ ਮੂਰਤੀ ਦੇ ਅੱਗੇ ਮੱਥਾ ਟੇਕਣਗੇ। ਵੀ ਜਿਹੜਾ ਉਸ ਮੂਰਤੀ ਦੇ ਅੱਗੇ ਮੱਥਾ ਨਹੀਂ ਟੇਕੇਗਾ ਉਹਨੂੰ ਬਲਦੀ ਹੋਈ ਅੱਗ ਦੀ ਭੱਠੀ ਵਿੱਚ ਸੁੱਟਿਆ ਜਾਵੇਗਾ। ਜਿਸ ਤਰੀਕੇ ਨਾਲ ਆਪਾਂ ਪਿੱਛੇ ਦਾਨੀਏਲ ਦੇ ਵਿੱਚ ਪੜ੍ਹਿਆ, ਦਾਨੀਏਲ ਨੂੰ ਵੀ ਕਿਹਾ ਸੀ ਕਿ ਮੇਰੇ ਰਾਜ ਦੇ ਵਿੱਚ ਅਗਲੇ ਜਿਹੜਾ ਤਿੰਨ ਵਰਿਆਂ ਤੱਕ ਦੂਜੇ ਦੇਵਤਿਆਂ ਦੀ ਪੂਜਾ ਕਰੇਗਾ ਤਾਂ ਉਹਨੂੰ ਸ਼ੇਰਾਂ ਦੇ ਘੁਰਨੇ ਵਿੱਚ ਸੁੱਟਿਆ ਜਾਏਗਾ। ਲੇਕਿਨ ਦਾਨੀਏਲ ਨੇ ਕੀ ਕੀਤਾ ਸੀ, ਉਸੇ ਟਾਈਮ ਜਾ ਕੇ ਆਪਣੇ ਤਿੰਨ ਟਾਈਮ ਪ੍ਰਾਰਥਨਾ ਕਰਨੀ ਸ਼ੁਰੂ ਕਰਤੀ, ਤਾਂ ਉਹਨੂੰ ਸ਼ੇਰਾਂ ਦੇ ਘੁਰਨੇ ਵਿੱਚ ਸੁੱਟਿਆ ਗਿਆ। ਤਾਂ ਪਰਮੇਸ਼ਰ ਨੇ ਆਪਣਾ ਦੂਤ ਭੇਜਿਆ, ਉਹਨੇ ਪਹਿਲਾਂ ਸ਼ੇਰਾਂ ਦੇ ਮੂੰਹ ਨੂੰ ਬੰਦ ਕਰਕੇ ਦਾਨੀਏਲ ਨੂੰ ਕੋਈ ਵੀ ਆਂਚ ਨਹੀਂ ਆਉਣ ਦਿੱਤੀ। ਉਸੇ ਤਰੀਕੇ ਨਾਲ ਹੀ ਇਹ ਜਿਹੜੇ ਪਰਮੇਸ਼ਰ ਦੇ ਜਨ ਨੇ ਤਿੰਨ, ਸਦਰਕ, ਮੇਸ਼ਕ ਤੇ ਅਬੇਦਨਗੋ, ਇਹਨਾਂ ਬਾਰੇ ਉਹਨਾਂ ਦੇ ਅੱਗੇ ਵੀ ਇੱਕ ਵੱਡੀ ਬੜੀ ਸਮੱਸਿਆ ਰੱਖਤੀ ਉਹਨਾਂ ਨੇ। ਸਾਡੀ ਜ਼ਿੰਦਗੀ 'ਚ ਵੀ ਕਈ ਵਾਰੀ ਬਹੁਤ ਸਮੱਸਿਆ ਆਉਂਦੀ ਹੈ। ਜਦੋਂ ਅਸੀਂ ਪਰਮੇਸ਼ਰ ਦੇ ਬਚਨ ਦੇ ਅੰਦਰ ਅੜੇ ਤੇ ਖੜੇ ਰਹਿੰਦੇ, ਪਰਮੇਸ਼ਰ ਸਾਨੂੰ ਅੱਗ ਦੀ ਬਲਦੀ ਹੋਈ ਭੱਠੀ ਵਿੱਚੋਂ ਬਚਾਉਣ ਦੀ ਸਮਰੱਥ ਰੱਖਦੇ। ਜਿੰਨੀ ਮਰਜ਼ੀ ਸਾਡੇ ਦੁੱਖਾਂ ਮੁਸੀਬਤਾਂ ਆ ਜਾਣ, ਕਿਉਂਕਿ ਸਰੀਰ ਦੇ ਵਿੱਚ ਸਾਡੇ ਤੇ ਇਨਸਾਨ ਦੇ ਹੋਣ ਦੇ ਨਾਤੇ, ਮਨੁੱਖ ਦੇ ਨਾਤੇ ਇਹ ਸਰੀਰ ਦੀ ਜਿਹੜੀਆਂ ਇਹ ਪ੍ਰੀਖਿਆ ਆਉਣੀਆਂ ਨੇ, ਇਹ ਜਿਹੜੀਆਂ ਪ੍ਰੀਖਿਆ ਹੁੰਦੀਆਂ, ਜੇ ਸਾਡੇ ਤੇ ਸਰਾਪ ਆਉਂਦੇ ਆ, ਸਾਡੇ ਤੇ ਕਸ਼ਟ ਆਉਂਦੇ ਆ, ਬਿਮਾਰੀ ਆਉਂਦੀ ਆ, ਸਾਡੇ ਉੱਪਰ ਝੂਠੇ ਇਲਜ਼ਾਮ ਲੱਗਦੇ ਆ, ਇਹ ਲੱਗਣੇ ਨੇ। ਪਰਮੇਸ਼ਰ ਨੇ ਆਪਣੇ ਬਚਨ ਲਿਖਿਆ, ਤੁਹਾਡੇ ਤਾਂ ਇਹ ਤੋਂ ਵੱਡੇ ਵੱਡੇ ਹੋਰ ਤੁਹਾਡੇ ਤੇ ਇਲਜ਼ਾਮ ਲੱਗਣੇ ਆ, ਤੁਸੀਂ ਘਬਰਾਉਣਾ ਨਹੀਂ ਹੈ, ਤੁਸੀਂ ਅੰਤ ਤੋੜੀ ਉਸ ਬਚਨ ਦੇ ਉੱਪਰ ਅੜੇ ਤੇ ਖੜੇ ਰਹਿਣਾ। ਇਸੇ ਤਰੀਕੇ ਨਾਲ ਜਦੋਂ ਸਦਰਕ, ਮੇਸ਼ਕ, ਅਬੇਦਨਗੋਹ ਦੇ ਅੱਗੇ ਆਏ, ਉਹਨਾਂ ਨੇ ਜਦੋਂ ਕਿਹਾ ਵੀ ਜਦੋਂ ਸਾਰੇ ਬਾਜਾਂ ਦੀ ਤੁਸੀਂ ਆਵਾਜ਼ ਸੁਣੋਗੇ, ਜਿੰਨੇ ਵੀ ਜਨ ਨੇ ਸਾਰੇ ਜਾਣੇ ਉਸ ਮੂਰਤ ਦੇ ਅੱਗੇ ਮੱਥਾ ਟੇਕਣਗੇ। ਜਦੋਂ ਸਾਰਿਆਂ ਨੇ ਆਵਾਜ਼ ਬਣਾਈ, ਆਵਾਜ਼ ਸਾਜ਼ਾਂ ਦੀ ਆਵਾਜ਼ ਕੱਢੀ, ਤਾਂ ਜਿੰਨੇ ਉੱਥੇ ਲੋਕ ਸਾਰਿਆਂ ਨੇ ਉਸ ਸੋਨੇ ਦੀ ਮੂਰਤ ਦੇ ਅੱਗੇ ਮੱਥਾ ਟੇਕਿਆ। ਪਰ ਇਹ ਤਿੰਨੇ ਜਣਾਂ ਨੇ ਮੱਥਾ ਨਹੀਂ ਟੇਕਿਆ। ਉਹਨਾਂ ਨੇ ਕਿਹਾ ਅਸੀਂ ਆਪਣੇ ਪਰਮੇਸ਼ਰ ਦੇ ਅੱਗੋਂ ਕਿਸੇ ਦੂਸਰੇ ਦੇ ਅੱਗੇ ਮੱਥਾ ਨਹੀਂ ਟੇਕਦੇ। ਵੀ ਜਿਹਨੂੰ ਜਿਹੜੇ ਪਰਮੇਸ਼ਰ ਨੇ ਜਿਹਦੀ ਅਸੀਂ ਉਪਾਸਨਾ ਕਰਦੇ ਹਾਂ, ਉਹ ਸਾਨੂੰ ਬਲਦੀ ਅੱਗ ਦੀ ਭੱਠੀ ਵਿੱਚੋਂ ਛੁਡਾਉਣ ਦੀ ਸਾਮਰਥ ਰੱਖਦਾ। ਹਾਲੇਲੂਇਆ, ਹਾਲੇਲੂਇਆ। ਦ੍ਰਿੜ ਵਿਸ਼ਵਾਸ, ਪੱਕਾ ਇਰਾਦਾ। ਜਦੋਂ ਵਿਸ਼ਵਾਸ ਦੇ ਨਾਲ ਅਸੀਂ ਪਰਮੇਸ਼ਰ ਚੱਲਦੇ ਹਾਂ, ਪਰ ਫਿਰ ਪਰਮੇਸ਼ਰ ਸਾਡੀ ਜ਼ਿੰਦਗੀ 'ਚ ਕੰਮ ਕਰਦਾ, ਸਾਨੂੰ ਬੜੇ ਤੋਂ ਬੜੇ ਦੁੱਖਾਂ ਵਿੱਚੋਂ ਕੱਢਣ ਦੀ ਸਾਮਰਥ ਰੱਖਦਾ। ਜਦੋਂ ਸਾਡੇ ਤੇ ਕੋਈ ਦੁੱਖ ਮੁਸੀਬਤ ਆਉਂਦੀ, ਜਦੋਂ ਆਪਾਂ ਸੱਜੇ ਖੱਬੇ ਦੇਖਣਾ ਸ਼ੁਰੂ ਕਰ ਦਿੰਦੇ ਹਾਂ, ਥੋੜ੍ਹੀ ਜਿਹੀ ਮੁਸੀਬਤ ਆ ਗਈ, ਆਪਣੇ ਦਿਲ ਵਿੱਚ ਖਿਆਲ ਆਉਂਦੇ ਆ ਕਿ ਅਸੀਂ ਫਲਾਨੀ ਜਗ੍ਹਾ ਤੇ ਜਾ ਕੇ ਦੇਖ ਲਈਏ, ਇੱਧਰ ਜਾ ਕੇ ਦੇਖ ਲਈਏ, ਆਹ ਕਰਕੇ ਦੇਖ ਲਈਏ, ਉਹ ਕਰਕੇ ਦੇਖ ਲਈਏ, ਤਾਂ ਪਰਮੇਸ਼ਰ ਆਪਣਾ ਹੱਥ ਚੱਕ ਲੈਂਦਾ। ਜਦੋਂ ਉਹਦੇ ਬਚਨ ਦੇ ਵਿੱਚ ਅੜੇ ਤੇ ਖੜੇ ਰਹਿੰਦੇ ਆ, ਤਾਂ ਪਰਮੇਸ਼ਰ ਸਾਨੂੰ ਹਰੇਕ ਸਥਿਤੀ ਵਿੱਚ ਸੰਭਾਲ ਕੇ ਰੱਖਦਾ। ਹਾਲੇਲੂਇਆ। ਕਿਉਂਕਿ ਪ੍ਰਕਾਸ਼ ਦੀ ਪੋਥੀ ਜਦੋਂ ਆਪਾਂ ਇੱਕੀ ਦੇ ਦੋ ਵਚਨ ਪੜ੍ਹਦੇ ਹਾਂ, ਉਹਦੇ ਵਿੱਚ ਲਿਖਿਆ ਹੋਇਆ, ਕਹਿੰਦਾ ਤੁਹਾਡੇ ਤੇ ਜਿਹੜੀ ਬਿਪਤਾ ਦਸ ਦਿਨ ਤੋਂ ਜ਼ਿਆਦਾ ਨਹੀਂ ਆਵੇਗੀ। ਹਾਲੇਲੂਇਆ। ਪੜਾਂਗੇ ਇਹਨੂੰ ਵੀ ਟਾਈਮ ਲੱਗ ਜਾਊਗਾ। ਤਾਂ ਇਸ ਕਰਕੇ ਸਾਡੇ ਤੇ ਜਦੋਂ ਉਹਨਾਂ ਦੇ ਅੱਗੇ ਇਹ ਆਈ ਤਾਂ ਸਾਰਿਆਂ ਨੇ ਮੱਥਾ ਟੇਕਿਆ, ਉਹਨਾਂ ਨੇ ਮੱਥਾ ਨਹੀਂ ਟੇਕਿਆ। ਜਿੰਨੇ ਸਰਦਾਰ ਜਾਜਕ ਸੀਗੇ, ਉਹ ਜਿੱਦਾਂ ਦਾਨੀਏਲ ਨੂੰ ਮਰਵਾਉਣਾ ਚਾਹੁੰਦੇ ਸੀ, ਉਸੇ ਤਰੀਕੇ ਨਾਲ ਇਹਨਾਂ ਦੇ ਉੱਪਰ ਵੀ ਇਲਜ਼ਾਮ ਲਾਉਣਾ ਚਾਹੁੰਦੇ ਸੀ ਕਿ ਜਿਹੜੇ ਯਹੂਦੀ ਸਾਡੇ ਤੇ ਆ ਕੇ ਇਹਨਾਂ ਨੇ ਪ੍ਰਧਾਨ ਬਣਾਤੇ ਆ, ਉਹ ਵੀ ਉਹਨਾਂ ਨੂੰ ਆਪਣੇ ਰਾਜ ਦੇ ਅੰਦਰ ਮਰਵਾਉਣਾ ਚਾਹੁੰਦੇ ਸੀ, ਕੈਦੀ ਕੈਦ ਵਿੱਚ ਪਾਉਣਾ ਚਾਹੁੰਦੇ ਸੀ। ਜਦੋਂ ਉਹਨਾਂ ਨੇ ਜਾ ਕੇ ਰਾਜੇ ਨੂੰ ਸ਼ਿਕਾਇਤ ਕੀਤੀ ਵੀ ਤੁਸੀਂ ਇੱਕ ਕਿਹਾ ਸੀ ਕਿ ਇਹਨਾਂ ਨੇ ਤੁਹਾਡੇ ਜਿਹੜੀ ਮੂਰਤ ਆ ਉਹਦੇ ਅੱਗੇ ਮੱਥਾ ਨਹੀਂ ਟੇਕਿਆ, ਤੁਸੀਂ ਕਿਹਾ ਜਿਹੜਾ ਨਹੀਂ ਮੱਥਾ ਟੇਕੂ ਉਹਨੂੰ ਅੱਗ ਦੀ ਬਲਦੀ ਵਿੱਚ ਭੱਠੀ ਵਿੱਚ ਸੁੱਟਿਆ ਜਾਊਗਾ। ਜਦੋਂ ਰਾਜੇ ਨੂੰ ਇਹ ਚੀਜ਼ ਦਾ ਪਤਾ ਲੱਗਿਆ ਤਾਂ ਰਾਜਾ ਬਹੁਤ ਜ਼ਿਆਦਾ ਗੁੱਸੇ ਹੋਇਆ। ਉਹਨੇ ਆਪਣੇ ਮਾਲਕਾਂ ਨੂੰ, ਨੌਕਰਾਂ ਨੂੰ ਕਿਹਾ, ਜਾ ਕੇ ਜਿਹੜੀ ਭੱਠੀ ਆ ਉਹਨੂੰ ਹੋਰ ਵੀ ਸੱਤ ਗੁਣਾ ਉਹਦਾ ਤਾਅ ਵਧਾ ਦਿਓ, ਸੱਤ ਗੁਣਾ ਦਾ ਜਿਹੜਾ ਹੋਰ ਵੀ ਉਹਨੂੰ ਤਪ ਦਿਓ, ਹੋਰ ਵੀ ਉਹਨੂੰ ਦੂਜਾ ਦੇ ਦਿਓ, ਸੇਕ ਵਧਾ ਦਿਓ ਉਹਦਾ। ਹਾਲੇਲੂਇਆ। ਹਾਂ, ਜਾ ਕੇ ਬਚਨ ਪੜਾਂਗੇ ਜਰਾ ਬਾਰ੍ਹਵਾਂ।
ਹੁਣ ਕਈ ਯਹੂਦੀ ਹਨ
ਕਈ ਯਹੂਦੀ ਹਨ ਜਿਨ੍ਹਾਂ ਨੂੰ ਤੁਸਾਂ
ਜਿਨ੍ਹਾਂ ਨੂੰ ਤੁਸਾਂ ਬਾਬਲ ਦੇ ਸੂਬੇ ਦੇ ਵਿਹਾਰ ਉੱਤੇ ਥਾਪਿਆ,
ਬਾਬਲ ਦੇ ਸੂਬੇ ਦੇ ਵਿਹਾਰ ਉੱਤੇ ਥਾਪਿਆ,
ਅਰਥਾਤ ਸਦਰਕ, ਮੇਸ਼ਕ ਅਤੇ ਅਬੇਦਨਗੋ।
ਅਰਥਾਤ ਸਦਰਕ, ਮੇਸ਼ਕ ਤੇ ਅਬਦਨਗੋ।
ਇਹਨਾਂ ਮਨੁੱਖਾਂ ਨੇ ਹੇ ਮਹਾਰਾਜ ਤੁਹਾਡਾ ਆਦਰ ਨਹੀਂ ਕੀਤਾ, ਨਾ ਤਾਂ ਉਹ ਤੁਹਾਡੇ ਦੇਵਤਿਆਂ ਦੀ ਸੇਵਾ ਕਰਦੇ ਹਨ,
ਇਹਨਾਂ ਮਨੁੱਖਾਂ ਨੇ ਹੇ ਮਹਾਰਾਜ ਤੁਹਾਡਾ ਆਦਰ ਨਹੀਂ ਕੀਤਾ, ਨਾ ਤਾਂ ਉਹ ਤੁਹਾਡੇ ਦੇਵਤਿਆਂ ਦੀ ਸੇਵਾ ਕਰਦੇ ਹਨ,
ਨਾ ਉਹ ਸੋਨੇ ਦੀ ਮੂਰਤ ਦੇ ਅੱਗੇ
ਨਾ ਉਹ ਸੋਨੇ ਦੀ ਮੂਰਤ ਦੇ ਅੱਗੇ
ਜਿਹਨੂੰ ਤੁਸਾਂ ਖੜਾ ਕੀਤਾ ਮੱਥਾ ਟੇਕਦੇ ਹਨ।
ਜਿਹਨੂੰ ਤੁਸੀਂ ਖੜਾ ਕੀਤਾ ਮੱਥਾ ਟੇਕਦੇ ਹਨ। Hallelujah, hallelujah.
hallelujah, Hallelujah.
ਇਹ ਜਿਹੜੇ ਤਿੰਨੇ ਪਰਮੇਸ਼ਰ ਦੇ ਜਨ ਸੀ, ਇਹ ਜਿਹੜਾ ਸਦਰਕ, ਮੇਸ਼ਕ ਤੇ ਅਬਦਨਗੋ, ਉਹ ਰਾਜੇ ਨੇ ਜਦੋਂ ਕੈਦੀ ਬਣਾ ਕੇ ਲਿਆਂਦੇ ਸੀ, ਉਹਨਾਂ ਨੇ ਕਿਹਾ ਵੀ ਇਹਨੂੰ ਕਸਦੇ ਦੀ ਵਿੱਦਿਆ ਸਿਖਾਓ। ਇਹਨਾਂ ਨੇ ਇਹਨਾਂ ਦਾ ਨਾਮ ਵੀ ਕੀ ਕਰਤਾ ਸੀ? ਚੇਂਜ ਕਰਤਾ ਸੀ। ਜਦੋਂ ਆਪਾਂ ਪਹਿਲਾ ਦਾਨੀਏਲ ਦਾ ਛੇ ਪੜ੍ਹਦੇ, ਉਹਦੇ ਵਿੱਚ ਲਿਖਿਆ ਨਾਮ ਚੇਂਜ ਕੀਤੇ ਕਿਹੜੇ ਕਿਹੜੇ ਸੀਗੇ? ਪਹਿਲੇ ਦਾਨੀਏਲ ਇੱਕ ਦਾ ਛੇ ਦੇ ਵਿੱਚ ਲਿਖਿਆ ਹੋਇਆ, ਇਹਨਾਂ ਜਿਹੜੇ ਅਸਲੀ ਨਾਮ ਸੀ ਉਹਨਾਂ ਨੇ ਉਹਨਾਂ ਨੇ ਨਾਮ ਨਾਮ ਹੀ ਚੇਂਜ ਕਰਤੇ ਸੀ।
ਅਤੇ ਉਹਨਾਂ ਵਿੱਚ
ਹਾਂਜੀ।
ਅਤੇ ਉਹਨਾਂ ਵਿੱਚ ਯਹੂਦਾ ਦੇ ਬੰਸ ਵਿੱਚੋਂ ਦਾਨੀਏਲ, ਹਨਨਯਾਹ,
ਹਾਂਜੀ, ਹਨਨੀਆ,
ਹਨਨੀਆ, ਮੀਸ਼ਾਏਲ ਅਤੇ ਅਜ਼ਰਯਾਹ ਸਨ।
ਹਨਨੀਆ, ਸੇਲ ਅਜਰ ਦਾ ਸਨ। ਹਾਲੇਲੂਇਆ।
ਹਾਲੇਲੂਇਆ।
ਇਹ ਜਿਹੜੇ ਸਦਰਕ, ਮੇਸ਼ਕ ਤੇ ਅਬਦਨਗੋ ਸੀ, ਇਹਨਾਂ ਦਾ ਜਿਹੜਾ ਅਸਲੀ ਯਹੂਦੀ ਨਾਮ ਸੀਗਾ ਉਹ ਇੱਕ ਦਾਨੀਏਲ ਸੀ, ਦੂਜੇ ਦਾ ਨਾਮ ਹਨਨੀਆ ਸੀ, ਤੀਜਾ ਮਿਸੇਲ ਸੀ ਔਰ ਚੌਥੇ ਦਾ ਨਾਮ ਕੀ ਸੀ? ਅਜ਼ਰੀਆ। ਇਹਨਾਂ ਨੇ ਜਿਹੜੇ ਉਸ ਰਾਜੇ ਨੇ ਜਿਹੜੇ ਇਹਨਾਂ ਦੇ ਨਾਮ ਬਦਲੀ ਕਰਕੇ ਜਿਹੜੇ ਉਹਨਾਂ ਦੇ ਰਾਜੇ, ਉਹਨਾਂ ਜਿਹੜੇ ਦੇਵਤੇ ਸੀ, ਉਹਨਾਂ ਦੇ ਦੇਵਤਿਆਂ ਦੇ ਨਾਮ ਰੱਖੇ। ਕਿਹੜੇ ਕਿਹੜੇ ਰੱਖੇ ਸੀ ਉਹਨਾਂ ਨੇ? ਦਾਨੀਏਲ ਨੂੰ ਬੇਲਸ਼ੱਸਰ, ਜਿਹੜਾ ਦਾਨੀਏਲ ਦਾ ਨਾਮ ਸੀਗਾ ਉਹਦਾ ਨਾਮ ਕੀ ਰੱਖਿਆ ਉਹਨਾਂ ਨੇ? ਬੇਲਸ਼ੱਸਰ, ਬੇ ਬੇਲਸ਼ੱਸਰ। ਬੇਲਸ਼ੱਸਰ ਜਿਹੜਾ ਉਸ ਬਾਬਲ ਦੇ ਸੂਬੇ ਦਾ ਮੁੱਖ ਦੇਵਤਾ ਸੀ, ਜਿਹਦੀ ਲੋਕ ਪੂਜਾ ਕਰਦੇ ਸੀ। ਇਹਨਾਂ ਨੇ ਯਹੂਦੀਆਂ ਦੇ ਨਾਮ ਇਸ ਕਰਕੇ ਰੱਖਤੇ ਸੀ ਕਿ ਜਿਹੜੇ ਇਹ ਦੇਵਤਿਆਂ ਦੇ ਨਾਂ ਤੇ ਇਹਨਾਂ ਦੀ ਪੂਜਾ ਕਰਨਗੇ। ਔਰ ਜਿਹੜਾ ਹਨਨੀਆ ਸੀ, ਜਿਹੜਾ ਹਨਨੀਆ ਸੀ ਇਹਦਾ ਨਾਮ ਰੱਖਦਾ ਸੀ ਨਾ ਸਦਰਕ। ਸਦਰਕ ਸੀ ਇਹਦਾ ਅੱਗੋਂ ਮਤਲਬ ਚੰਦ ਦੇਵਤਾ ਜਿਹਨੂੰ ਕਹਿੰਦੇ ਸੀ ਉਹ, ਜਿਹਨੂੰ ਇੱਕ ਚੰਦ ਦੇਵਤਾ ਦੇ ਨਾਂ ਤੇ ਉਹਦੀ ਪੂਜਾ ਕਰਦੇ ਸੀ, ਉਹਦਾ ਨਾਮ ਨੇ ਰੱਖਿਆ ਸੀ ਸਦ ਸਦਰਕ। ਜਿਹੜਾ ਮਿਸ਼ੇਲ ਸੀ ਉਹਦਾ ਨਾਮ ਰੱਖਿਆ ਮੇਸਕ। ਮੇਸਕ ਸੀ ਜਿਹੜਾ ਉਹਦਾ ਰਾਜਕੁਮਾਰ ਸੀ, ਉਸ ਰਾਜੇ ਦੇ ਰਾਜਕੁਮਾਰ ਸੀ, ਉਹ ਜਿਹੜਾ ਮੂਰਤੀ ਪੂਜਕ ਸੀ, ਉਹਨੇ ਉਸ ਰਾਜਕੁਮਾਰ ਦੇ ਨਾਂ ਤੇ ਉਹਦਾ ਨਾਮ ਰੱਖਿਆ ਮੇਸ਼ਕ, ਔਰ ਤੀਸਰਾ ਸੀ ਜਿਹੜਾ ਅਜਰਜਾ ਸੀ, ਉਹਦਾ ਨਾਮ ਰੱਖਿਆ ਸੀ ਉਹਨੇ ਅਬਦਨਗੋ। ਜਿਹੜਾ ਅਬਦਨਗੋ ਸੀਗਾ ਉਹ ਜਿਹੜਾ ਨਾਗ ਦੇਵਤਿਆਂ ਦਾ ਮੁੱਖ ਦੇਵਤਾ ਸੀ। ਮਤਲਬ ਉਹਨੇ ਆਪਣੇ ਦੇਵੀ ਦੇਵਤਿਆਂ ਦੇ ਨਾਂ ਤੇ ਇਹਨਾਂ ਸਾਰਿਆਂ ਦੇ ਨਾਂ ਕੀ ਕਰਤੇ ਸੀ? ਚੇਂਜ ਕਰਤੇ ਸੀ, ਤਾਂ ਕਿ ਇਹ ਇਹਨਾਂ ਦੇ ਨਾਂ ਦੇ ਉੱਪਰ ਇਹਨਾਂ ਦੀ ਪੂਜਾ ਕਰਨ ਔਰ ਇਹ ਇਸ ਨਾਂ ਤੇ ਸਾਰੇ ਬੁਲਾਏ ਜਾਣ। ਲੇਕਿਨ ਉਹਨਾਂ ਨੇ ਆਪਣੀ ਜਿਹੜੀ ਯਰੂਸ਼ਲਮ ਦੇ ਅੰਦਰ ਜਿਹੜੇ ਯਹੂਦਾ ਵੰਸ਼ ਦੀ ਜਿਹੜੀ ਰੀਤ ਦੇ ਅਨੁਸਾਰ ਜਿਹੜੇ ਉਹ ਆਪਣੇ ਪਰਮੇਸ਼ਰ ਦੀ, ਯਹੋਵਾ ਪਰਮੇਸ਼ਰ ਦੀ ਉਪਾਸਨਾ ਕਰਦੇ ਸੀ, ਉਹਨਾਂ ਨੇ ਉਹ ਉਪਾਸਨਾ ਕਰਨੀ ਨਹੀਂ ਛੱਡੀ। ਉਹ ਆਪਣੇ ਹੀ ਪਰਮੇਸ਼ਰ ਦੀ ਕਰਦੇ ਸੀ, ਉਪਾਸਨਾ ਕਰਦੇ ਸੀ। ਉਹਨਾਂ ਨੇ ਨਾਂ ਬੇਸ਼ੱਕ ਉਹਨਾਂ ਨੇ ਚੇਂਜ ਕਰਤੇ, ਲੇਕਿਨ ਉਹਨਾਂ ਨੇ ਜਿਹੜੇ ਪਰਮੇਸ਼ਰ ਦੀ ਜਿਹੜੀ ਯਹੋਵਾ ਪਰਮੇਸ਼ਰ ਦੀ ਉਪਾਸਨਾ ਸੀ ਉਹ ਕਰਨੀ ਨਹੀਂ ਛੱਡੀ। ਹਾਂਜੀ, ਅਗਲਾ ਵਚਨ ਪੜਾਂਗੇ ਤੇਰਵਾਂ।
ਤਦ ਨਬੂਕਦਨੱਸਰ ਨੇ
ਤਦ ਨਬੂਕਦਨੱਸਰ ਨੇ
ਵੱਡੇ ਕ੍ਰੋਧ ਅਤੇ ਗੁੱਸੇ ਨਾਲ ਆਗਿਆ ਕੀਤੀ
ਵੱਡੇ ਕ੍ਰੋਧ ਅਤੇ ਗੁੱਸੇ ਨਾਲ ਆਗਿਆ ਕੀਤੀ,
ਕਿ ਸਦਰਕ, ਮੇਸ਼ਕ ਅਤੇ
ਸਦਰਕ, ਮੇਸ਼ਕ ਤੇ
ਅਬੇਦਨਗੋ ਨੂੰ ਹਾਜ਼ਰ ਕਰੋ।
ਅਬਦਨਗੋ ਨੂੰ ਹਾਜ਼ਰ ਕਰੋ।
ਤਦ ਉਹਨਾਂ ਨੇ ਉਹਨਾਂ ਆਦਮੀਆਂ ਨੂੰ
ਤਦ ਉਹਨਾਂ ਨੇ ਉਹਨਾਂ ਆਦਮੀਆਂ ਨੂੰ
ਰਾਜੇ ਦੇ ਦਰਬਾਰ ਹਾਜ਼ਰ ਕੀਤਾ।
ਰਾਜੇ ਦੇ ਦਰਬਾਰ ਹਾਜ਼ਰ ਕੀਤਾ।
ਨਬੂਕਦਨੱਸਰ ਨੇ ਉਹਨਾਂ ਨੂੰ ਆਖਿਆ,
ਨਬੂਕਦਨੱਸਰ ਨੇ ਉਹਨੂੰ ਆਖਿਆ,
ਹੇ ਸਦਰਕ,
ਹੇ ਸ਼ਦਰਕ,
ਮੇਸ਼ਕ ਅਤੇ ਅਬੇਦਨਗੋ,
ਸ਼ਦਰਕ, ਮੇਸ਼ਕ ਤੇ ਅਬੇਦਨਗੋ, ਕੀ ਇਹ ਸੱਚ ਹੈ
ਕੀ ਇਹ ਸੱਚ ਹੈ ਤੁਸੀਂ ਮੇਰੇ ਦੇਵਤੇ ਦੀ ਸੇਵਾ ਨਹੀਂ ਕਰਦੇ ਹੋ,
ਤੁਸੀਂ ਮੇਰੇ ਦੇਵਤਿਆਂ ਦੀ ਸੇਵਾ ਨਹੀਂ ਕਰਦੇ ਹੋ,
ਨਾ ਹੀ ਉਹ ਸੋਨੇ ਦੀ ਮੂਰਤ ਨੂੰ ਜਿਹਨੂੰ ਮੈਂ ਖੜਾ ਕੀਤਾ ਹੈ ਮੱਥਾ ਟੇਕਦੇ ਹੋ?
ਨਾ ਹੀ ਉਹ ਸੋਨੇ ਦੀ ਮੂਰਤ ਨੂੰ ਜਿਹਨੂੰ ਖੜਾ ਕੀਤਾ ਮੱਥਾ ਟੇਕਦੇ ਹੋ?
ਹੁਣ ਜੇ ਤੁਸੀਂ ਤਿਆਰ ਹੋ ਭਈ ਜਿਸ ਵੇਲੇ ਤੁਸੀਂ ਤੁਰ੍ਹੀ, ਬੰਸਰੀ
ਹੁਣ ਜੇ ਹੁਣ ਜੇ ਤੁਸੀਂ ਤਿਆਰ ਹੋ,
ਤੁਰ੍ਹੀ, ਬੰਸਰੀ, ਤਾਉਸ, ਸਰੰਗੀ, ਬਰਬਤ, ਬੀਨ ਅਤੇ ਹਰ ਪ੍ਰਕਾਰ ਦੇ।
ਰਾਜੇ ਨੇ ਫਿਰ ਉਹਨਾਂ ਨੂੰ ਕਿਹਾ, ਦੁਬਾਰੇ ਉਹਨੂੰ ਕਿਹਾ, ਉਹਨਾਂ ਨੇ ਕਿਹਾ, ਰਾਜੇ ਨੇ ਕਿਹਾ ਮੇਰੇ ਇਹਨੂੰ ਲਿਆ ਕੇ ਹਾਜ਼ਰ ਕਰੋ। ਜਦੋਂ ਦਰਬਾਰ ਵਿੱਚ ਹਾਜ਼ਰ ਲੈ ਕੇ ਆਏ, ਉਹਨਾਂ ਨੇ ਕਿਹਾ ਕਿ ਤੁਸੀਂ ਮੂਰਤੀ ਨੂੰ ਮੱਥਾ ਨਹੀਂ ਟੇਕਿਆ, ਵੀ ਹੁਣ ਜਦੋਂ ਤੁਸੀਂ ਬਾਜਾਂ ਸਾਜ਼ਾਂ ਦੀ ਆਵਾਜ਼ ਸੁਣੋਗੇ ਤਾਂ ਤੁਸੀਂ ਉਸ ਮੂਰਤੀ ਅੱਗੇ ਮੱਥਾ ਟੇਕਿਓ, ਅਗਰ ਨਹੀਂ ਟੇਕੋਗੇ ਤਾਂ ਬਲਦੀ ਹੋਈ ਅੱਗ ਦੀ ਭੱਠੀ ਵਿੱਚ ਸੁੱਟੇ ਜਾਓਗੇ। ਤਾਂ ਉਹਨਾਂ ਤਿੰਨਾਂ ਨੇ ਕਿਹਾ ਕਿ ਅਸੀਂ ਉਸ ਮੂਰਤੀ ਦੇ ਅੱਗੇ ਮੱਥਾ ਨਹੀਂ ਟੇਕਾਂਗੇ, ਜਿਹਦੀ ਅਸੀਂ ਉਪਾਸਨਾ ਕਰਦੇ ਹਾਂ ਉਹ ਸਾਨੂੰ ਬਲਦੀ ਹੋਈ ਭੱਠੀ ਵਿੱਚੋਂ ਬਚਾਉਣ ਦੀ ਸਾਮਰਥ ਰੱਖਦਾ। ਹਾਲੇਲੂਇਆ। ਜ਼ੋਰਦਾਰ ਤਾੜੀਆਂ ਮਾਰ ਕੇ ਪਰਮੇਸ਼ਰ ਦਾ ਧੰਨਵਾਦ ਕਰਾਂਗੇ। ਹਾਂ, ਜੇਕਰ ਸਤਾਰਵਾਂ ਵਚਨ ਪੜ੍ਹਾਂਗੇ ਜਰਾ।
ਸਾਡਾ ਪਰਮੇਸ਼ਰ ਜਿਹਦੀ ਅਸੀਂ ਸੇਵਾ ਕਰਦੇ ਹਾਂ,
ਸਾਡਾ ਪਰਮੇਸ਼ਰ ਜਿਹਦੀ ਅਸੀਂ ਸੇਵਾ ਕਰਦੇ ਹਾਂ,
ਸਾਨੂੰ ਅੱਗ ਦੀ ਬਲਦੀ ਹੋਈ ਭੱਠੀ ਤੋਂ ਛੁਡਾਉਣ ਦੀ ਸ਼ਕਤੀ ਰੱਖਦਾ ਹੈ,
ਸਾਡਾ ਪਰਮੇਸ਼ਰ ਜਿਹਦੀ ਅਸੀਂ ਸੇਵਾ ਕਰਦੇ ਹਾਂ ਸਾਨੂੰ ਅੱਗ ਦੀ ਬਲਦੀ ਹੋਈ ਭੱਠੀ ਵਿੱਚੋਂ ਛੁਡਾਉਣ ਦੀ ਸ਼ਕਤੀ ਰੱਖਦਾ ਹੈ।
ਸ਼ਕਤੀ ਰੱਖਦਾ ਤੇ ਹੇ ਮਹਾਰਾਜ ਜੀ, ਉਹੀ ਸਾਨੂੰ ਤੁਹਾਡੇ ਹੱਥੋਂ ਛੁਡਾਵੇਗਾ,
ਹੇ ਮਹਾਰਾਜ ਜੀ, ਉਹੀ ਸਾਨੂੰ ਤੁਹਾਡੇ ਹੱਥੋਂ ਛੁਡਾਏਗਾ, ਨਹੀਂ ਤਾਂ ਹੇ ਮਹਾਰਾਜ ਤੁਹਾਨੂੰ ਪਤਾ ਹੋਵੇ
ਨਹੀਂ ਤਾਂ ਹੇ ਮਹਾਰਾਜ, ਤੁਹਾਨੂੰ ਪਤਾ ਹੋਵੇ ਕਿ ਕਿ ਅਸੀਂ ਤੁਹਾਡੇ ਦੇਵਤਿਆਂ ਦੀ ਸੇਵਾ ਨਹੀਂ ਕਰਾਂਗੇ,
ਅਸੀਂ ਤੁਹਾਡੇ ਦੇਵਤਿਆਂ ਦੀ ਸੇਵਾ ਨਹੀਂ ਕਰਾਂਗੇ,
ਨਾ ਉਸ ਸੋਨੇ ਦੀ ਮੂਰਤ ਅੱਗੇ ਜਿਹਨੂੰ ਤੁਸੀਂ ਖੜਾ ਕੀਤਾ ਹੈ ਮੱਥਾ ਟੇਕਾਂਗੇ।
ਨਾ ਨਾ ਉਸ ਸੋਨੇ ਦੀ ਮੂਰਤ ਅੱਗੇ ਜਿਹਨੂੰ ਤੁਸੀਂ ਖੜਾ ਕੀਤਾ ਮੱਥਾ ਟੇਕਾਂਗੇ।
ਤਦ ਨਬੂਕਦਨੱਸਰ ਨੇ ਆਪਣੇ ਆਪ ਵਿੱਚ ਤਾਉ ਖਾਧਾ ਅਤੇ ਉਹਦੇ ਮੂੰਹ ਦਾ ਰੰਗ ਸਦਰਕ, ਮੇਸ਼ਕ ਅਤੇ ਅਬਦਨਗੋ ਉੱਤੇ ਬਦਲ ਗਿਆ।
ਨਬੂਕਦਨੱਸਰ ਨੇ ਆਪਣੇ ਆਪ ਵਿੱਚ ਤਾਉ ਖਾਧਾ ਉਹਦਾ ਮੂੰਹ ਦਾ ਰੰਗ ਉੱਤੇ ਬਦਲ ਗਿਆ। Hallelujah, hallelujah, ਉਹਨਾਂ ਨੇ ਰਾਜੇ ਦੇ ਮੂੰਹ ਦੇ ਉੱਤੇ ਉਹਨੂੰ ਕਹਿਤਾ ਵੀ ਅਸੀਂ ਤੁਹਾਡੇ ਦੇਵਤਿਆਂ ਦੀ ਨਾ ਉਪਾਸਨਾ ਸੇਵਾ ਕਰਾਂਗੇ, ਨਾ ਹੀ ਉਹਦੇ ਅੱਗੇ ਝੁੱਕ ਕੇ ਮੱਥਾ ਟੇਕਾਂਗੇ।
hallelujah, hallelujah.
ਜਦੋਂ ਰਾਜੇ ਦੇ ਅੱਗੇ ਉਹਨਾਂ ਨੇ ਤਿੰਨਾਂ ਨੇ ਕਿਹਾ, ਜਦ ਰਾਜੇ ਦਾ ਗੁੱਸਾ ਸੀ ਬਹੁਤ ਕ੍ਰੋਧ 'ਚ ਆ ਗਿਆ। ਜਦੋਂ ਰਾਜੇ ਦੇ ਅੱਗੇ ਉਹਦੇ ਦਰਬਾਰੀ, ਉਹਦੇ ਜਿਹੜੇ ਨੌਕਰ ਅਗਰ ਉਹ ਕਹਿਣਗੇ ਅਸੀਂ ਤੁਹਾਡੇ ਤੇ ਕੋਈ ਨਹੀਂ ਕੰਮ ਕਰਾਂਗੇ, ਤਾਂ ਰਾਜੇ ਦੇ ਦਿਲ ਵਿੱਚ ਕਿੰਨਾ ਗੁੱਸਾ ਹੋਊਗਾ, ਬਿਲਕੁਲ ਗੁੱਸੇ ਦੇ ਵਿੱਚ ਲਾਲ ਹੋਊਗਾ। ਉਹਨਾਂ ਦਾ ਇੰਨਾ ਗੁੱਸਾ ਵੱਧ ਗਿਆ, ਉਹਨੇ ਉਸੇ ਟਾਈਮ ਹੀ ਜਿਹੜੇ ਆਪਣੇ ਨੌਕਰ ਸੀ ਉਹਨਾਂ ਨੂੰ ਕਿਹਾ ਜਲਦੀ ਹਾਜ਼ਰ ਹੋ, ਜਿਹੜੀ ਭੱਠੀ ਤਪਦੀ ਆ ਉਹਦੇ ਵਿੱਚ ਹੋਰ ਵੀ ਲੱਕੜ ਸੱਟ ਕੇ ਪਹਿਲਾਂ ਨਾਲੋਂ ਸੱਤ ਗੁਣਾ ਦਾ ਤਾਜ ਤਾਂ ਵਧਾ ਦਿਓ। Hallelujah, hallelujah, ਤਾਂ ਅੱਗੇ ਦੇਖੋ ਵੀਹਵਾਂ ਵਚਨ ਕਹਿੰਦਾ,
hallelujah. ਅਤੇ ਉਹਨੇ ਆਪਣੀ ਫੌਜ ਵਿੱਚੋਂ ਤਕੜੇ ਪਹਿਲਵਾਨਾਂ ਨੂੰ ਹੁਕਮ ਦੇ ਕੀਤਾ
ਤਦ ਉਹਨੇ ਆਪਣੀ ਫੌਜ ਦੇ ਤਕੜੇ ਪਹਿਲਵਾਨਾਂ ਨੂੰ ਹੁਕਮ ਦਿੱਤਾ
ਕਿ ਸਦਰਕ, ਮੇਸ਼ਕ ਅਤੇ ਅਬਦਨਗੋ ਨੂੰ
ਸਦਰਕ, ਮੇਸ਼ਕ ਤੇ ਅਬਦਨਗੋ ਨੂੰ
ਬੰਨ੍ਹ ਕੇ ਅੱਗ ਦੀ ਬਲਦੀ ਹੋਈ ਭੱਠੀ ਵਿੱਚ ਸੁੱਟ ਦੇਣ।
ਅੱਗ ਦੀ ਬਲਦੀ ਭੱਠੀ ਵਿੱਚ ਸੁੱਟ ਦੇਣ।
ਤਦ ਉਹ ਆਦਮੀ ਆਪਣੇ ਝੱਗਿਆਂ, ਘਟੁੰਨਿਆਂ, ਪੱਗਾਂ ਤੇ
ਤਦ ਆਦਮੀ ਆਪਣੇ ਝੱਗਿਆਂ, ਘਟੁੰਨਿਆਂ,
ਪੱਗਾਂ ਤੇ ਲੀੜਿਆਂ ਸਣੇ ਬੰਨੇ ਗਏ ਅਤੇ ਅੱਗ ਦੀ ਬਲਦੀ ਹੋਈ ਭੱਠੀ ਵਿੱਚ ਸੁੱਟੇ ਗਏ।
ਪੱਗਾਂ ਤੇ ਲੀੜਾਂ ਸਣੇ ਬੰਨੇ ਗਏ ਅੱਗ ਦੀ ਬਲਦੀ ਭੱਠੀ ਵਿੱਚ ਸੁੱਟੇ ਗਏ। Hallelujah, hallelujah, ਉਸੇ ਟਾਈਮ ਹੀ ਰਾਜੇ ਨੇ ਕੀਤਾ, ਆਪਣੇ ਜਿਹੜੇ ਸਰਦਾਰ ਸੀ, ਜਿਹੜੇ ਸਿਪਾਹੀ ਸੀ, ਉਹਨਾਂ ਨੂੰ ਕਿਹਾ ਵੀ ਆਓ, ਇਹਨਾਂ ਨੇ ਇਸੇ ਟਾਈਮ ਜਿਹੜੇ ਏਦਾਂ ਕੱਪੜੇ ਪਾਏ ਆ, ਇਹਨਾਂ ਨਾਲ ਇਹਨੂੰ ਬੰਨ੍ਹ ਕੇ ਅੱਗ ਦੀ ਭੱਠੀ ਵਿੱਚ ਸੁੱਟ ਦਿਓ।
hallelujah, hallelujah.
ਹਾਲੇਲੂਇਆ। ਜਦੋਂ ਅੱਗ ਦੀ ਭੱਠੀ ਵਿੱਚ ਸੁੱਟ ਕੇ ਸੁੱਟਣ ਜਾਂਦੇ ਅੱਗੇ ਕੀ ਲਿਖਿਆ? ਬਾਈਵਾਂ ਵਚਨ।
ਇਹ ਇਸ ਲਈ ਭਈ ਰਾਜੇ ਦਾ ਹੁਕਮ ਵੱਡੀ ਤਕੀਦ ਨਾਲ ਸੀ ਅਤੇ ਭੱਠੀ ਦਾ ਤਾਉ ਅੱਤ ਵਧੀਕ ਸੀ।
ਇਸ ਲਈ ਵੀ ਰਾਜੇ ਦਾ ਹੁਕਮ ਵੱਡੀ ਤਕੀਦ ਨਾਲ ਸੀ ਭੱਠੀ ਦਾ ਤਾਉ ਅੱਤ ਵਧੀਕ ਸੀ।
ਇਸੇ ਕਾਰਨ ਅੱਗ ਦੀ ਲੋਅ ਨੇ ਸਦਰਕ, ਮੇਸ਼ਕ ਤੇ ਅਬਦਨਗੋ ਦੇ ਚੁੱਕਣ ਵਾਲਿਆਂ ਨੂੰ ਸਾੜ ਸੁੱਟਿਆ।
ਇਸੇ ਕਾਰਨ ਅੱਗ ਦੀ ਲੋਅ ਨੇ ਸਦਰਕ, ਮੇਸ਼ਕ ਤੇ ਅੱਗ ਅੱਗ ਅਬਦਨਗੋ ਨੂੰ ਚੁੱਕਣ ਵਾਲਿਆਂ ਨੂੰ ਸਾੜ ਸੁੱਟਿਆ।
ਆ ਸਾੜ ਸੁੱਟਿਆ।
Hallelujah, hallelujah.
hallelujah, Hallelujah.
ਜਿਹੜੇ ਉਹ ਸਿਪਾਹੀ ਤਿੰਨੇ ਬੰਦਿਆਂ ਨੂੰ ਚੱਕ ਕੇ ਅੱਗ ਦੀ ਭੱਠੀ ਵਿੱਚ ਸੁੱਟਣ ਗਏ ਸੀ, ਉਹ ਮਤਲਬ ਸੇਕ ਇੰਨਾ ਜ਼ਿਆਦਾ ਤੇਜ਼ ਸੀ, ਜਦੋਂ ਨੇੜੇ ਗਏ ਤਾਂ ਉਹਨਾਂ ਦੇ ਉੱਪਰ ਵੀ ਜਿਹੜੀ ਅੱਗ ਦਾ ਤੇਜ਼ ਸੀ ਉਹ ਸਾੜ ਸੁੱਟੇ। ਜਦੋਂ ਉਹ ਸੁੱਟੇ ਤਾਂ ਤਿੰਨਾਂ ਦਾ ਕੀ ਹਾਲ ਹੋਊਗਾ? Hallelujah, hallelujah.
hallelujah, Hallelujah.
ਕਿਉਂਕਿ ਪਰਮੇਸ਼ਰ ਦੀ ਸਾਮਰਥ ਉਹਨਾਂ ਦੇ ਨਾਲ ਸੀ। ਹਾਂਜੀ, ਅੱਗੇ।
ਅਤੇ ਇਹ ਤਿੰਨੇ ਮਨੁੱਖ ਅਰਥਾਤ ਸਦਰਕ, ਮੇਸ਼ਕ ਅਤੇ ਅਬਦਨਗੋ
ਇਹ ਤਿੰਨੇ ਮਨੁੱਖ ਸਦਰਕ, ਮੇਸ਼ਕ ਤੇ ਅਬਦਨਗੋ
ਬੱਧੇ ਹੋਏ ਅੱਗ ਦੀ ਬਲਦੀ ਭੱਠੀ ਵਿੱਚ ਪੈ ਗਏ।
ਬੱਧੇ ਹੋਏ ਅੱਗ ਦੀ ਭੱਠੀ ਵਿੱਚ ਪੈ ਗਏ।
ਤਾਂ ਨਬੂਕਦਨੱਸਰ ਰਾਜਾ
ਨਬੂਕਦਨੱਸਰ ਰਾਜਾ
ਹੱਕਾ ਬੱਕਾ ਹੋ ਕੇ ਝੱਟ ਖਲੋ ਗਿਆ।
ਹੱਕਾ ਬੱਕਾ ਹੋ ਕੇ ਝੱਟ ਖਲੋ ਗਿਆ।
ਉਹ ਬੋਲ ਕੇ ਆਪਣੇ ਸਲਾਹਕਾਰਾਂ ਨੂੰ ਆਖਣ ਲੱਗਾ
ਆਪਣੇ ਸਲਾਹਕਾਰਾਂ ਨੂੰ ਆਖਣ ਲੱਗਾ
ਕਿ ਅਸਾਂ ਤਿੰਨ ਬੰਦਿਆਂ ਨੂੰ ਬੰਨ੍ਹਵਾ ਕੇ ਅੱਗ ਵਿੱਚ ਨਹੀਂ ਨਹੀਂ ਸੜ
ਆਪ ਤਿੰਨ ਬੰਦਿਆਂ ਨੂੰ ਬਣਵਾ ਕੇ ਅੱਗ ਵਿੱਚ ਨਹੀਂ ਸੁਟਵਾਇਆ।
ਨਹੀਂ ਸਟਵਾਇਆ।
ਹਾਂਜੀ,
ਉਹਨਾਂ ਨੇ ਉੱਤਰ ਦਿੱਤਾ ਕਿ ਹੇ ਹੇ ਰਾਜਨ, ਸੱਚ ਹੈ।
ਉਹਨਾਂ ਨੇ ਉੱਤਰ ਦਿੱਤਾ, ਹੇ ਰਾਜਨ, ਸੱਚ ਹੈ।
ਤਾਂ ਉਸ ਨੇ ਉੱਤਰ ਦੇ ਕੇ ਆਖਿਆ, ਭਈ ਵੇਖੋ, ਮੈਂ ਚਾਰ ਮਨੁੱਖ ਅੱਗ ਵਿੱਚ ਖੁੱਲੇ ਫਿਰਦੇ ਵੇਖਦਾ ਹਾਂ
ਉਸ ਨੇ ਉੱਤਰ ਦੇ ਕੇ ਆਖਿਆ, ਵੇਖੋ ਮੈਂ ਚਾਰ ਮਨੁੱਖ ਖੁੱਲੇ ਅੱਗ ਵਿੱਚ ਫਿਰਦੇ ਦੇਖਦਾ ਹਾਂ,
ਵੇਖਦਾ ਹਾਂ ਉਹਨਾਂ ਨੂੰ ਕੁਝ ਦੁੱਖ ਨਹੀਂ ਹੈ।
ਉਹਨਾਂ ਨੂੰ ਕੁਝ ਦੁੱਖ ਨਹੀਂ। Hallelujah, hallelujah.
hallelujah, Hallelujah,
ਰਾਜੇ ਨੇ, ਰਾਜਾ ਕੀ ਦੇਖਦਾ? ਉਹ ਉਹਨੇ ਕਿਵੇਂ ਬੰਦੇ ਅਸੀਂ ਤਿੰਨ ਸਿੱਟੇ ਆ ਅੱਗ ਦੇ ਵਿੱਚ ਨੂੰ ਚਾਰ ਬੰਦੇ ਘੁੰਮਦੇ ਫਿਰਦੇ ਦਿਖਾਈ ਦਿੰਦੇ। ਹਾਲੇਲੂਇਆ।
ਹਾਲੇਲੂਇਆ,
ਉਹ ਆਪਣੇ ਜਿਹੜੇ ਸਲਾਹਕਾਰ ਸੀ, ਜਿਹੜੇ ਸਰਦਾਰ ਸੀ, ਉਹਨਾਂ ਨੂੰ ਬੁਲਾ ਕੇ ਕਹਿੰਦਾ, ਕੀ ਤੁਸੀਂ ਤਿੰਨ ਬੰਦੇ ਭੱਠੀ ਸੁੱਟੇ ਆ? ਉਹ ਕਹਿੰਦੇ ਹਾਂ ਤਿੰਨ ਸੁੱਟੇ ਆ। ਉਹ ਕਹਿੰਦੇ ਫਿਰ ਚੌਥਾ ਕੌਣ ਆ? ਹਾਲੇਲੂਇਆ।
ਹਾਲੇਲੂਇਆ,
ਜ਼ੋਰਦਾਰ ਤਾੜੀਆਂ ਮਾਰ ਕੇ ਧੰਨਵਾਦ ਕਰਾਂਗੇ। ਉਹ ਜਿਹੜਾ ਚੌਥਾ ਬੰਦਾ ਕੌਣ ਸੀ? ਉਹ ਪਰਮੇਸ਼ਰ ਖੁਦ ਸੀ, ਜਿਹੜਾ ਦੂਤ ਦਾ ਰੂਪ ਧਾਰ ਕੇ ਉਹਨਾਂ ਦੇ ਨਾਲ ਅੱਗ ਦੀ ਭੱਠੀ ਵਿੱਚ ਉਹਨਾਂ ਨੂੰ ਆਪਣੇ ਆਲੇ ਦੁਆਲੇ ਬਾੜਾ ਲਾ ਕੇ ਘੁੰਮ ਰਿਹਾ ਸੀ। ਹਾਲੇਲੂਇਆ, ਹਾਲੇਲੂਇਆ। ਹਾਂ, ਜਦੋਂ ਅੱਗੇ ਰਾਜਾ ਦੇਖਦੇ ਕੀ ਕਹਿੰਦੇ ਆ?
ਹਾਲੇਲੂਇਆ। ਅਤੇ ਚੌਥੇ ਦਾ ਸਰੂਪ ਦੇਵਤਿਆਂ ਦਾ ਪੁੱਤਰ ਦਾ ਹੈ।
ਚੌਥੇ ਦਾ ਰੂਪ ਦੇਵਤੇ ਵਰਗਾ ਹੈ।
ਫਿਰ ਨਬੂਕਦਨੱਸਰ ਅੱਗ ਦੀ ਬਲਦੀ ਹੋਈ ਭੱਠੀ ਦੇ ਬੂਹੇ ਦੇ ਨੇੜੇ ਆਇਆ।
ਹਾਂਜੀ, ਅੱਗ ਦੀ ਬਲਦੀ ਭੱਠੀ ਦੇ ਬੂਹੇ ਨੇੜੇ ਆਇਆ।
ਉਹ ਬੋਲਿਆ, ਹੇ ਸਦਰਕ,
ਉਹ ਬੋਲਿਆ, ਹੇ ਸ਼ਦਰਕ,
ਮੇਸ਼ਕ ਅਤੇ ਅਬਦਨਗੋ, ਅਤਿ ਮਹਾਨ ਪਰਮੇਸ਼ਰ ਦੇ ਬੰਦਿਓ,
ਅਬਦਨਗੋ, ਅਤ ਮਹਾਨ ਪਰਮੇਸ਼ਰ ਦੇ ਬੰਦਿਓ, ਬਾਹਰ ਨਿਕਲ ਕੇ ਇੱਧਰ ਆਓ।
ਬਾਹਰ ਨਿਕਲ ਕੇ ਇੱਧਰ ਆਓ। ਤਾਂ ਸਦਰਕ, ਮੇਸ਼ਕ ਅਤੇ ਅਬਦਨਗੋ ਅੱਗ ਵਿੱਚੋਂ ਨਿਕਲ ਆਏ ਅਤੇ ਸ਼ਹਿਜ਼ਾਦਿਆਂ, ਜਵਾਨਾਂ, ਸਰਦਾਰਾਂ ਤੇ ਰਾਜੇ ਦੇ ਸਲਾਹਕਾਰਾਂ ਨੇ ਇਕੱਠੇ ਹੋ ਕੇ ਉਹਨਾਂ ਮਨੁੱਖਾਂ ਨੂੰ ਡਿੱਠਾ ਕਿ ਅੱਗ ਦਾ ਉਹਨਾਂ ਦੇ ਸਰੀਰਾਂ ਉੱਤੇ ਕੁਝ ਵੀ ਵੱਸ ਨਹੀਂ ਚੱਲਿਆ, ਨਾ ਉਹਨਾਂ ਦੇ ਸਿਰ ਦੇ ਵਾਲ ਝੁਲਸੇ, ਨਾ ਉਹਨਾਂ ਦੇ ਝੱਗਿਆਂ ਵਿੱਚ ਕੁਝ ਫਰਕ ਪਿਆ, ਨਾ ਉਹਨਾਂ ਦੇ ਅੱਗ ਦੇ ਜਲਣ ਦੀ ਬੋ ਆਉਂਦੀ ਸੀ।
ਸਦਰਕ, ਮੇਸ਼ਕ ਤੇ ਅਬਦਨਗੋ ਅੱਗ ਵਿੱਚੋਂ ਨਿਕਲ ਆਏ। ਹਾਂਜੀ ਹਾਂਜੀ, ਉਹਨਾਂ ਮਨੁੱਖਾਂ ਨੂੰ ਡਿੱਠਾ ਬਸ ਨਹੀਂ ਚੱਲਿਆ, ਨਾ ਉਹਨਾਂ ਦੇ ਸਿਰ ਦੇ ਵਾਲ ਝੁਲਸੇ, ਨਾ ਉਹਨਾਂ ਦੇ ਝੱਗਿਆਂ ਵਿੱਚ ਕੋਈ ਬਲ ਪਿਆ, ਨਾ ਉਹਨਾਂ ਦੇ ਅੱਗ ਦੇ ਚੱਲਣ ਦੀ ਬੋ ਆਉਂਦੀ। Hallelujah, hallelujah.
hallelujah, Hallelujah.
ਜਦੋਂ ਰਾਜਾ ਆਪਣੇ ਸਲਾਹਕਾਰਾਂ ਦੇ ਨਾਲ ਦੇਖਦਾ ਕਿ ਉਹ ਤਾਂ ਜਿਹੜੇ ਤਿੰਨ ਬੰਦੇ ਸੁੱਟੇ ਸੀ, ਚਾਰ ਪੱਠ ਉਹਦੇ ਵਿੱਚ ਅੱਗ ਦੇ ਵਿੱਚ ਘੁੰਮਦੇ ਫਿਰਦੇ ਆ, ਰਾਜਾ ਉਸੇ ਟਾਈਮ ਹੀ ਉਹ ਅੱਗ ਦੀ ਭੱਠੀ ਤੇ ਬਲਦੇ ਸੀ ਬੂਹੇ ਕੋਲੇ ਜਾ ਕੇ ਕੀ ਕਹਿੰਦਾ, ਹੇ ਸਦਰਕ, ਮੇਸ਼ਕ ਤੇ ਅਬਦਨਗੋ, ਪਰਮੇਸ਼ਰ ਦੇ ਬੰਦਿਓ, ਬਾਹਰ ਆ ਜਾਓ। ਹਾਲੇਲੂਇਆ, ਹਾਲੇਲੂਇਆ। ਜਦੋਂ ਉਹਨੇ ਇਹ ਕਹਿ ਕੇ ਕਿਹਾ ਤਾਂ ਉਹ ਜਿਹੜੇ ਅੱਗ ਦੀ ਬਲਦੇ ਵਿੱਚ ਉਹ ਜਿਹੜੇ ਤਿੰਨੇ ਜਾਣੇ ਕੀ ਆ, ਉਹ ਬਾਹਰ ਆ ਗਏ। ਜਦੋਂ ਬਾਹਰ ਆਏ ਤਾਂ ਉਹਨਾਂ ਦੇ ਸਰੀਰ ਦੇ ਉੱਪਰ, ਕੱਪੜੇ ਦੇ ਵਾਲਾਂ ਦੇ ਉੱਪਰ ਕੋਈ ਵੀ ਅੱਗ ਦਾ ਅਸਰ ਨਹੀਂ ਹੋਇਆ। ਉਸੇ ਤਰੀਕੇ ਨਾਲ ਹੀ ਜਿਹੜੇ ਤਿੰਨੇ ਬੰਦੇ ਬਾਹਰ ਆਸਾਨੀ ਦੇ ਨਾਲ ਬਾਹਰ ਅੱਗ ਦੇ ਵਿੱਚੋਂ ਬਾਹਰ ਆ ਗਏ। ਹਾਂਜੀ, ਅੱਗੇ ਛੱਬੀ ਬਚਨ ਕਹਿੰਦਾ ਅਠਾਈਵਾਂ,
ਨਬੂਕਦਨੱਸਰ ਨੇ ਪੁਕਾਰ ਕੇ ਆਖਿਆ
ਨਬੂਕਦਨੱਸਰ ਨੇ ਪੁਕਾਰ ਕੇ ਆਖਿਆ,
ਕਿ ਇਹ ਸਦਰਕ, ਮੇਸ਼ਕ ਅਤੇ ਅਬਦਨਗੋ ਦਾ ਪਰਮੇਸ਼ਰ ਮੁਬਾਰਕ ਹੋਵੇ,
ਸਦਰਕ, ਮੇਸ਼ਕ ਤੇ ਅਬੇਦਨਗੋ ਦਾ ਪਰਮੇਸ਼ਰ ਮੁਬਾਰਕ ਹੋਵੇ,
ਜਿਸ ਆਪਣੇ ਦੂਤ ਨੂੰ ਘੱਲਿਆ ਅਤੇ ਆਪਣੇ ਬੱਚਿਆਂ ਨੂੰ ਛੁਡਾ ਲਿਆ,
ਜਿਸ ਆਪਣੇ ਦੂਤ ਨੂੰ ਘੱਲਿਆ, ਆਪਣੇ ਬੰਦਿਆਂ ਨੂੰ ਛੁਡਾ ਲਿਆ, ਜਿਨ੍ਹਾਂ ਨੇ ਜਿਨ੍ਹਾਂ ਨੇ ਉਹਨਾਂ ਤੇ ਨਿਹਚਾ ਕੀਤੀ,
ਜਿਨ੍ਹਾਂ ਨੇ ਉਹਦੇ ਉੱਤੇ ਨਿਹਚਾ ਕੀਤੀ ਤੇ ਰਾਜੇ ਦੇ ਹੁਕਮ ਨੂੰ ਟਾਲ ਦਿੱਤਾ ਤੇ ਆਪਣੇ ਸਰੀਰਾਂ ਨੂੰ ਨਜ਼ਰ ਕੀਤਾ ਕਿ ਆਪਣੇ ਪਰਮੇਸ਼ਰ ਦੇ ਬਿਨਾਂ ਹੋਰ ਕਿਸੇ ਦੇਵਤੇ ਦੀ ਸੇਵਾ ਜਾਂ ਬੰਦਗੀ ਨਾ ਕਰਨ
ਰਾਜੇ ਦੇ ਹੁਕਮ ਨੂੰ ਟਾਲ ਦਿੱਤਾ, ਆਪਣੇ ਸਰੀਰ ਨਾਲ ਨਜ਼ਰ ਕੀਤਾ ਕਿ ਆਪਣੇ ਪਰਮੇਸ਼ਰ ਦੇ ਬਿਨਾਂ ਹੋਰ ਕਿਸੇ ਦੇਵਤੇ ਦੀ ਸੇਵਾ ਜਾਂ ਬੰਦਗੀ ਨਾ ਕਰਨ।
ਨਾ ਕਰਨ।
Hallelujah, hallelujah.
hallelujah, Hallelujah.
ਉਸੇ ਰਾਜੇ ਨੇ ਆਪਣੇ ਜਿਹੜੇ ਉਹਦੇ ਸਲਾਹਕਾਰ ਸੀ, ਜਿੰਨੇ ਵੀ ਉਹਦੇ ਦੇਸ਼ ਦੇ ਵਿੱਚ ਬੰਦੇ ਸੀ, ਸਾਰਿਆਂ ਨੂੰ ਕਿਹਾ ਵੀ ਇਹ ਜਿਹੜਾ ਸਦਰਕ, ਮੇਸ਼ਕ ਤੇ ਅਬੇਦਨਗੋ ਆ, ਇਹਦਾ ਜਿਹੜਾ ਪਰਮੇਸ਼ਰ ਆ, ਇਹਨਾਂ ਨੂੰ ਬਚਾਉਣ ਦੀ ਸਾਮਰਥ ਰੱਖਦਾ। Hallelujah, hallelujah. ਜਦੋਂ ਉਹਨੇ ਕਿਹਾ, ਫਿਰ ਉਹਨੇ ਕਿਹਾ ਵੀ ਇਹਨਾਂ ਦਾ ਜਿਹੜਾ ਪਰਮੇਸ਼ਰ ਆ ਹੋਵੇ ਹੋਵੇ ਮੁਬਾਰਕ ਹੋਵੇ। ਪਰਮੇ ਉਹ ਜਿਹੜਾ ਰਾਜਾ ਸੀ ਉਹ ਉਹਨਾਂ ਦੇ ਅੱਗੇ ਝੁਕ ਗਿਆ। ਉਹਨੇ ਵੀ ਉਸ ਪਰਮੇਸ਼ਰ ਦੀ ਕੀਤੀ ਵਡਿਆਈ ਕੀਤੀ ਕਿ ਜਿਹਨੇ ਮੇਰੇ ਹੁਕਮ ਦੀ ਪਾਲਣਾ ਨਾ ਕਰਦੇ ਹੋਏ ਆਪਣੇ ਪਰਮੇਸ਼ਰ ਦੇ ਉੱਪਰ ਇੰਨਾ ਦ੍ਰਿੜ ਵਿਸ਼ਵਾਸ ਸੀ ਕਿ ਜਿਹੜਾ ਉਹਨਾਂ ਦੇ ਵਿਸ਼ਵਾਸ ਨੇ ਉਹਨਾਂ ਦੇ ਪਰਮੇਸ਼ਰ ਨਾਲ ਬਲਦੀ ਅੱਗ ਦੀ ਭੱਠੀ ਵਿੱਚੋਂ ਬਚਾਇਆ। ਹਾਲੇਲੂਇਆ। ਇਹਦਾ ਵਿੱਚ ਤਾਂ ਜ਼ਬੂਰ ਚੌਂਤੀ ਦੀ ਸੱਤ ਪੜ੍ਹ ਜਰਾ, ਜ਼ਬੂਰ ਚੌਂਤੀ ਦਾ ਸੱਤਵਾਂ ਵਚਨ ਪੜਾਂਗੇ। ਜ਼ਬੂਰ ਚੌਂਤੀ ਦਾ ਸੱਤ।
ਯਹੋਵਾ ਦਾ ਦੂਤ
ਯਹੋਵਾ ਦਾ ਦੂਤ
ਉਸ ਤੋਂ ਸਾਰੇ ਡਰਨ ਵਾਲਿਆਂ ਦੇ ਦੁਆਲੇ ਡੇਰਾ ਲਾਉਂਦਾ ਹੈ,
ਉਸ ਦੇ ਡਰਨ ਵਾਲਿਆਂ ਦੇ ਸਾਰੇ ਦੇ ਦੁਆਲੇ ਡੇਰਾ ਲਾਉਂਦਾ ਹੈ।
ਡੇਰਾ ਲਾਉਂਦਾ ਹੈ ਅਤੇ ਯਹੋਵਾ ਦਾ ਦੂਤ
ਯਹੋਵਾ ਦਾ ਦੂਤ ਜਿਹੜੇ ਸਦਰਕ, ਮੇਸ਼ਕ ਤੇ ਅਬੇਦਨਗੋ ਸੀ, ਉਹਨਾਂ ਦਾ ਡੇਰਾ ਕਿਹਨੇ ਲਾਇਆ ਸੀ? ਇਹ ਉਹੀ ਯਹੋਵਾ ਦਾ ਦੂਤ ਆ। ਉਹ ਕਹਿੰਦਾ ਜਿਹੜਾ ਯਹੋਵਾ ਦਾ ਦੂਤ ਆ, ਉਹ ਆਪਣੇ ਸਾਰੇ ਡਰਨ ਵਾਲਿਆਂ ਦੇ ਆਲੇ ਦੁਆਲੇ ਡੇਰਾ ਲਾ ਲੈਂਦਾ।
ਡੇਰਾ ਲਾਉਂਦਾ ਹੈ।
ਜਦੋਂ ਅਸੀਂ ਪੁਕਾਰਦੇ ਹਾਂ ਕਿ ਪਰਮੇਸ਼ਰ, ਜਦੋਂ ਪੈਂਡ ਗਵਾਹੀ ਦਿੱਤੀ ਆ ਕਿ ਤੁਰਦੇ ਆਪਾਂ ਕਹਿੰਦੇ ਪਰਮੇਸ਼ਰ ਸਾਡੇ ਅੱਗੇ ਸਵਰਗਦੂਤਾਂ ਦੇ ਪਹਿਰੇ ਲਾ ਦੇ, ਆਪਣੇ ਆਪ ਦੇ, ਆਪਣੇ ਬੱਚਿਆਂ ਦੇ, ਘਰ ਪਰਿਵਾਰ ਦੇ ਜਦੋਂ ਪਹਿਰੇ ਲਾਉਂਦੇ ਆ ਤਾਂ ਪਰਮੇਸ਼ਰ ਆਪਣੇ ਦੂਤਾਂ ਦੇ ਅੱਗੇ ਲਾਉਂਦਾ, ਆਲੇ ਦੁਆਲੇ ਬਾੜ ਲਾ ਦਿੰਦਾ। ਹਾਲੇਲੂਇਆ। ਜਿਸ ਤਰ੍ਹਾਂ ਕਾ ਸਦਰਕ, ਮੇਸ਼ਕ ਤੇ ਅਬੇਦਨਗੋ ਅੱਗ ਦੀ ਭੱਠੀ ਦੇ ਵਿੱਚ ਉਹਨਾਂ ਨੇ ਆਪਣੇ ਦੂਤ ਨੂੰ ਭੇਜਿਆ, ਉਹਨਾਂ ਦੇ ਆਲੇ ਦੁਆਲੇ ਉਹਨੇ ਬਾੜ ਲਾਤੀ। ਜਿੱਦਾਂ ਦਾਨੀਏਲ ਨੂੰ ਸ਼ੇਰਾਂ ਦੇ ਘਰ ਵਿੱਚ ਸੁੱਟਿਆ ਗਿਆ ਤਾਂ ਪਰਮੇਸ਼ਰ ਨੇ ਆਪਣੇ ਦੂਤ ਨੂੰ ਭੇਜਿਆ, ਉਹਨਾਂ ਸ਼ੇਰਾਂ ਦੇ ਮੂੰਹ ਨੂੰ ਬੰਦ ਕਰ ਰੱਖਿਆ। Hallelujah, hallelujah.
Hallelujah.
ਹਾਂਜੀ, ਅੱਗੇ।
ਅਤੇ ਉਹਨਾਂ ਨੂੰ ਛੁਟਕਾਰਾ ਦਿੰਦਾ ਹੈ।
ਉਹਨਾਂ ਨੂੰ ਛੁਟਕਾਰਾ ਦਿੰਦਾ ਹੈ।
ਚੇਤੇ ਰੱਖੋ ਤੇ ਵੇਖੋ ਭਈ ਯਹੋਵਾ ਭਲਾ ਹੈ।
ਹਾਲੇਲੂਇਆ। ਇੱਥੇ ਲਿਖ ਕੇ ਨਾ, ਚੱਖੋ ਤੇ ਦੇਖੋ ਭਾਈ ਯਹੋਵਾ ਭਲਾ ਹੈ।
ਹਾਲੇਲੂਇਆ। ਭਲਾ।
ਸਾਨੂੰ ਅੱਜ ਚੱਖਣ ਤੇ ਦੇਖਣ ਦੀ ਜ਼ਰੂਰਤ ਆ। ਸਾਡੇ ਅੱਗੇ ਸਾਹਮਣੇ ਕੋਈ ਚੀਜ਼ ਪਈ ਆ, ਮੰਨ ਲਓ ਟੇਬਲ ਤੇ ਮੇਰੇ ਕੋਲ ਕੋਈ ਫਰੂਟ ਪਿਆ, ਤੁਸੀਂ ਦੇਖੀ ਜਾਂਦੇ ਵੀ ਦੇਖਣ ਨੂੰ ਸੋਹਣਾ, ਜਦ ਤੱਕ ਖਾ ਕੇ ਦੇਖੋਗੇ ਨਹੀਂ, ਜਦ ਤੱਕ ਟੇਸਟ ਦਾ ਪਤਾ ਨਹੀਂ ਲੱਗਣਾ।
ਜਦ ਤੱਕ ਅਸੀਂ ਪ੍ਰਭੂ ਦੇ ਵਿੱਚ ਨਹੀਂ ਆਏ ਸੀ, ਸਾਨੂੰ ਪ੍ਰਭੂ ਦੇ ਸਵਾਦ ਦਾ ਪਤਾ ਨਹੀਂ ਕਿ ਪਰਮੇਸ਼ਰ ਦਾ ਸਵਾਦ ਕਿੱਦਾਂ ਦਾ। ਜਦੋਂ ਪਰਮੇਸ਼ਰ ਨੂੰ ਚੱਖ ਲਿਆ, ਪਰਖ ਲਿਆ, ਤੇ ਸਾਨੂੰ ਪਤਾ ਹੁਣ ਸਾਡੇ ਪਰਮੇਸ਼ਰ ਤੋਂ ਬਗੈਰ ਦੂਜਾ ਪਰਮੇਸ਼ਰ ਕੋਈ ਨਹੀਂ ਹੈ। ਹਾਲੇਲੂਇਆ, ਹਾਲੇਲੂਇਆ। ਜਿਹਦਾ ਸਦਰਕ, ਮੇਸ਼ਕ ਤੇ ਅਬੇਦਨਗੋ ਨੇ ਆਪਣੇ ਪਰਮੇਸ਼ਰ ਦੇ ਉੱਪਰ ਭਰੋਸਾ ਰੱਖਿਆ ਤਾਂ ਉਹਨਾਂ ਨੇ ਬਚਾਉਣ ਦੀ ਸਾਮਰਥ ਰੱਖੀ। ਹਾਂਜੀ,
ਚੇਤੇ ਰੱਖੋ ਤੇ ਵੇਖੋ ਭਈ ਯਹੋਵਾ ਭਲਾ ਹੈ,
ਚੱਖੋ ਤੇ ਦੇਖੋ ਭਾਈ ਯਹੋਵਾ ਭਲਾ ਹੈ,
ਧੰਨ ਹੈ ਉਹ ਪੁਰਸ਼ ਜੋ ਉਸ ਵਿੱਚ ਪਨਾਹ ਲੈਂਦਾ ਹੈ।
ਧੰਨ ਹੈ ਉਹ ਪੁਰਸ਼ ਜੋ ਉਸ ਵਿੱਚ ਪਨਾਹ ਲੈਂਦਾ ਹੈ।
ਹੇ ਯਹੋਵਾ ਦੇ ਸੰਤੋ, ਉਸ ਤੋਂ ਡਰੋ, ਕਿਉਂ ਜੋ ਉਹਦੇ ਡਰਨ ਵਾਲਿਆਂ ਨੂੰ ਕੋਈ ਥੁੜ ਨਹੀਂ।
ਹੇ ਯਹੋਵਾ ਦੇ ਸੰਤੋ, ਉਸ ਤੋਂ ਡਰੋ, ਕਿਉਂ ਜੋ ਉਹਦੇ ਡਰਨ ਡਰਨ ਵਾਲਿਆਂ ਨੂੰ ਕੋਈ ਥੁੜ ਨਹੀਂ।
ਸ਼ੇਰ ਦੇ ਬੱਚਿਆਂ ਨੂੰ ਘਾਟਾ ਪੈਂਦਾ
ਸ਼ੇਰ ਦੇ ਬੱਚਿਆਂ ਨੂੰ ਘਾਟਾ ਪੈਂਦਾ ਹੈ, ਭੁੱਖ ਲੱਗਦੀ ਹੈ,
ਅਤੇ ਭੁੱਖ ਲੱਗਦੀ ਹੈ, ਪਰ ਯਹੋਵਾ ਦੇ ਤਾਲਬਾਂ ਨੂੰ ਕਿਸੇ ਚੰਗੀ ਵਸਤ ਦੀ ਥੁੜ ਨਹੀਂ ਹੋਵੇਗੀ।
ਪਰ ਯਹੋਵਾ ਦੇ ਤਾਲਬਾਂ ਨੂੰ ਕਿਸੇ ਚੰਗੀ ਵਸਤ ਦੀ ਥੁੜ ਨਹੀਂ ਹੋਵੇਗੀ। Hallelujah, hallelujah.
hallelujah, Hallelujah.
ਜ਼ੋਰ ਨਾਲ ਤਾੜੀਆਂ ਮਾਰ ਕੇ ਪਰਮੇਸ਼ਰ ਦਾ ਧੰਨਵਾਦ ਕਰਾਂਗੇ। ਕਹਿੰਦਾ ਸ਼ੇਰ ਦੇ ਬੱਚਿਆਂ ਨੂੰ ਘਾਟਾ ਪੈ ਸਕਦਾ, ਪਰ ਮੇਰੇ ਤਾਲਬਾਂ ਨੂੰ ਕਿਸੇ ਚੰਗੀ ਚੀਜ਼ ਦੀ ਥੁੜ ਨਹੀਂ ਰਹੇਗੀ। ਹਾਲੇਲੂਇਆ। ਜਿਸ ਤਰੀਕੇ ਨਾਲ ਉਹ ਕਹਿੰਦਾ ਸਦਰਕ, ਮੇਸ਼ਕ ਤੇ ਅਬੇਦਨਗੋ ਨੂੰ ਬਲਦੀ ਭੱਠੀ ਵਿੱਚੋਂ ਛੁਡਾਉਣ ਦੀ ਸਮਰੱਥ ਰੱਖਦਾ, ਉਹ ਵੀ ਸਾਡਾ ਪਰਮੇਸ਼ਰ ਆ ਜਿਹਦੀ ਉਪਾਸਨਾ ਕਰਦੇ ਆ, ਉਹ ਸਾਨੂੰ ਹਰੇਕ ਸਥਿਤੀ ਵਿੱਚੋਂ ਛੁਡਾਉਣ ਦੀ ਸਮਰੱਥ ਰੱਖਦਾ। ਹਾਲੇਲੂਇਆ। ਹਾਂਜੀ, ਅੱਗੇ ਅਠੱਤੀ ਵਚਨ ਪੜ੍ਹੀ ਜਰਾ, ਤਿੰਨ ਦਾ ਉਨੱਤੀ।
ਇਹ ਇਸ ਕਰਕੇ ਮੈਂ ਇਹ ਹੁਕਮ ਜਾਰੀ ਕਰਦਾ ਹਾਂ
ਇਸ ਕਰਕੇ ਮੈਂ ਹੁਕਮ ਜਾਰੀ ਕਰਦਾ ਹਾਂ
ਕਿ ਜੋ ਲੋਕ ਜਾਂ ਕੌਮਾਂ ਜਾਂ ਭਾਖਿਆ।